ਹਜ਼ੂਰ ਕਹਿੰਦੇ ਨੇ, ਮਾਘ ਮੱਜਨ ਸੰਗ ਸਾਧੂਆਂ,
ਹਜ਼ੂਰ ਕਹਿੰਦੇ ਨੇ, ਮਾਘ ਮੱਜਨ ਸੰਗ ਸਾਧੂਆਂ,
ਧੂੜੀ ਕਰ ਇਸ਼ਨਾਨ।
ਧੂੜੀ ਕਰ ਇਸ਼ਨਾਨ।
ਰੱਬ ਦੇ ਪਿਆਰਿਆਂ ਦੇ ਸੰਗ ਬੈਠ ਕੇ,
ਰੱਬ ਦੇ ਪਿਆਰਿਆਂ ਦੇ ਸੰਗ ਬੈਠ ਕੇ,
ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ
ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ
ਉਸ ਪਰਮਾਤਮਾ ਦੀ ਸਿਫਤ ਕਰ, ਵਡਿਆਈ ਕਰ, ਤੇਰਾ ਇਸ਼ਨਾਨ ਹੋਏਗਾ।
ਉਸ ਪਰਮਾਤਮਾ ਦੀ ਸਿਫਤ ਕਰ, ਵਡਿਆਈ ਕਰ, ਤੇਰਾ ਇਸ਼ਨਾਨ ਹੋਏਗਾ।
ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ
ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ
ਇਹਨੇ ਲੱਥ ਜਾਣਾ ਹੈ।
ਇਹਨੇ ਲੱਥ ਜਾਣਾ।
ਗੁਰੂ ਬਾਬਾ ਜੀ ਦੱਸਦੇ ਨੇ, ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਨ ਪਾਹੋ।
ਗੁਰੂ ਬਾਬਾ ਜੀ ਦੱਸਦੇ ਨੇ, ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਨ ਪਾਹੋ।
ਬੰਦੇ ਦਾ ਮਨ ਇੰਨਾ ਗੰਦਾ ਹੈ।
ਬੰਦੇ ਦਾ ਮਨ ਇੰਨਾ ਗੰਦਾ ਹੈ।
ਹੋਰ ਪੜ੍ਹੋ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ।
ਹੋਰ ਪੜੋ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ।
ਤਨ ਨੂੰ ਧੋ ਲਓਗੇ, ਸਰੀਰ ਨੂੰ ਧੋ ਲਓਗੇ, ਮਨ ਕਦੇ ਨਿਰਮਲ ਨਹੀਂ ਹੋਏਗਾ।
ਤਨ ਨੂੰ ਧੋ ਲੋਗੇ, ਸਰੀਰ ਨੂੰ ਧੋ ਲੋਗੇ, ਮਨ ਕਦੇ ਨਿਰਮਲ ਨਹੀਂ ਹੋਏਗਾ।
ਮਨ ਦਾ ਇਸ਼ਨਾਨ ਕਰਨ ਵਾਸਤੇ ਗੁਰੂ ਦੀ ਸੰਗਤ ਦੀ ਲੋੜ ਹੈ, ਰੱਬ ਦੇ ਪਿਆਰੇ ਦੀ ਲੋੜ ਹੈ, ਪਰਮੇਸ਼ਰ ਦੇ ਨਾਲ ਜੁੜੇ ਹੋਏ ਦੀ ਲੋੜ ਹੈ।
ਮਨ ਦਾ ਇਸ਼ਨਾਨ ਕਰਨ ਵਾਸਤੇ ਗੁਰੂ ਦੀ ਸੰਗਤ ਦੀ ਲੋੜ ਹੈ, ਰੱਬ ਦੇ ਪਿਆਰੇ ਦੀ ਲੋੜ ਹੈ, ਪਰਮੇਸ਼ਰ ਦੇ ਨਾਲ ਜੁੜੇ ਹੋਏ ਦੀ ਲੋੜ ਹੈ।
ਉਹਦੀ ਚਰਨ ਧੂੜ ਦੇ ਵਿੱਚ ਅਸੀਂ ਇਸ਼ਨਾਨ ਕਰਾਂਗੇ ਤੇ ਸਾਡਾ ਮਨ ਨਿਰਮਲ ਹੋ ਜਾਏਗਾ।
ਉਹਦੀ ਚਰਨ ਧੂੜ ਦੇ ਵਿੱਚ ਅਸੀਂ ਇਸ਼ਨਾਨ ਕਰਾਂਗੇ ਸਾਡਾ ਮਨ ਨਿਰਮਲ ਹੋ ਜਾਏਗਾ।
ਨਹੀਂ ਤੇ ਗੁਰਮੁਖ ਪਿਆਰਿਓ,
ਨਹੀਂ ਤੇ ਗੁਰਮੁਖ ਪਿਆਰਿਓ,
ਮਨੁੱਖ 68 ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਵੇ, ਵੱਡੇ ਵੱਡੇ ਚੁੰਬੇ ਲਾ ਲਵੇ, ਮਨ ਕਦੇ ਨਿਰਮਲ ਨਹੀਂ ਹੋਏਗਾ।
ਮਨੁੱਖ 68 ਤੀਰਥਾਂ ਤੇ ਜਾ ਕੇ ਇਸ਼ਨਾਨ ਕਰ ਲਵੇ, ਵੱਡੇ ਵੱਡੇ ਚੁੰਬੇ ਲਾ ਲਵੇ, ਮਨ ਕਦੇ ਨਿਰਮਲ ਨਹੀਂ ਹੋਏਗਾ।
ਕਿਉਂ?
ਕਿਉਂ?
ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਪਰਮੇਸ਼ਰ ਦੇ ਨਾਮ ਦੇ ਨਾਲ ਧੋਤਾ ਜਾ ਸਕਦਾ ਹੈ।
ਪਰਮੇਸ਼ਰ ਦੇ ਨਾਮ ਦੇ ਨਾਲ ਧੋਤਾ ਜਾ ਸਕਦਾ।
ਜੇਕਰ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ, ਰੱਬ ਦੇ ਪਿਆਰਿਆਂ ਦੀ ਸ਼ਰਨ ਦੇ ਵਿੱਚ ਬੈਠਾਂਗੇ, ਗੁਰੂ ਦੀ ਸੰਗਤ ਕਰਾਂਗੇ, ਸਾਡਾ ਮਨ ਜਿਹੜਾ ਨਿਰਮਲ ਹੋ ਜਾਏਗਾ।
ਜੇਕਰ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ, ਰੱਬ ਦੇ ਪਿਆਰਿਆਂ ਦੀ ਸ਼ਰਨ ਦੇ ਵਿੱਚ ਬੈਠਾਂਗੇ, ਗੁਰੂ ਦੀ ਸੰਗਤ ਕਰਾਂਗੇ, ਸਾਡਾ ਮਨ ਜਿਹੜਾ ਨਿਰਮਲ ਹੋ ਜਾਏ।
ਪਰ ਭਗਤ ਜੀ ਕਹਿੰਦੇ, ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ।
ਪਰ ਭਗਤ ਜੀ ਕਹਿੰਦੇ, ਕਾਇਆ ਮਾਨਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ।
ਮਨੁੱਖ ਸਰੀਰ ਨੂੰ ਮਾਂਜਦਾ ਤਰ੍ਹਾਂ ਤਰ੍ਹਾਂ ਦੀਆਂ ਸਾਬਣਾਂ, ਤਰ੍ਹਾਂ ਤਰ੍ਹਾਂ ਦੇ ਕੈਮੀਕਲ, ਕਰੀਮਾਂ ਆਦਿਕ ਵਰਤਦਾ ਕਿ ਮੇਰਾ ਮੁਖ ਸੋਹਣਾ ਹੋਵੇ, ਮੇਰਾ ਫੇਸ ਸੋਹਣਾ ਹੋਵੇ।
ਮਨੁੱਖ ਸਰੀਰ ਨੂੰ ਮਾਂਜਦਾ ਤਰ੍ਹਾਂ ਤਰ੍ਹਾਂ ਦੀਆਂ ਸਾਬਣਾਂ, ਤਰ੍ਹਾਂ ਤਰ੍ਹਾਂ ਦੇ ਕੈਮੀਕਲ, ਕਰੀਮਾਂ ਆਦਿ ਵਰਤਦਾ ਕਿ ਮੇਰਾ ਮੁਖ ਸੋਹਣਾ ਹੋਵੇ, ਮੇਰਾ ਫੇਸ ਸੋਹਣਾ ਹੋਵੇ।
ਬਾਹਰੋਂ ਚਮਕਣ ਵਾਸਤੇ, ਬਾਹਰੋਂ ਸੋਹਣਾ ਬਣਨ ਵਾਸਤੇ ਬੜੇ ਯਤਨ ਕਰਦਾ ਹੈ, ਪਰ ਅੰਦਰੋਂ ਸੋਹਣਾ ਬਣਨ ਦਾ ਕਦੇ ਇਹਨੇ ਯਤਨ ਨਹੀਂ ਕੀਤਾ।
ਬਾਹਰੋਂ ਚਮਕਣ ਵਾਸਤੇ, ਬਾਹਰੋਂ ਸੋਹਣਾ ਬਣਨ ਵਾਸਤੇ ਬੜੇ ਯਤਨ ਕਰਦਾ ਹੈ, ਅੰਦਰੋਂ ਸੋਹਣਾ ਬਣਨ ਦਾ ਕਦੇ ਇਹਨੇ ਯਤਨ ਨਹੀਂ ਕੀਤਾ।
ਅੰਦਰ ਕੀ ਹੈ?
ਅੰਦਰ ਕੀ ਹੈ?
ਕਬੀਰ ਬਾਹਰ ਕੰਚਨ ਬਾਹਰਾ, ਭੀਤਰ ਭਰੀ ਭੰਗਾਰ।
ਕਬੀਰ ਬਾਹਰ ਕੰਚਨ ਬਾਹਰਾ, ਭੀਤਰ ਭਰੀ ਭੰਗਾਰ।
ਭਗਤ ਜੀ ਕਹਿੰਦੇ ਅੰਦਰ ਗੰਦਗੀ ਦੇ ਢੇਰ ਲੱਗੇ ਪਏ ਨੇ,
ਭਗਤ ਜੀ ਕਹਿੰਦੇ ਅੰਦਰ ਗੰਦਗੀ ਦੇ ਢੇਰ ਲੱਗੇ ਪਏ ਨੇ,
ਅੰਦਰ ਕਾਮ, ਕ੍ਰੋਧ, ਮੋਹ, ਹੰਕਾਰ ਦੀਆਂ ਰੂੜੀਆਂ ਲੱਗੀਆਂ ਪਈਆਂ ਨੇ,
ਅੰਦਰ ਕਾਮ, ਕ੍ਰੋਧ, ਮੋਹ, ਹੰਕਾਰ ਦੀਆਂ ਰੂੜੀਆਂ ਲੱਗੀਆਂ ਪਈਆਂ ਨੇ,
ਸੋਚ ਗੰਧਲੀ ਹੋਈ ਪਈ ਹੈ।
ਸੋਚ ਗੰਧਲੀ ਹੋਈ ਪਈ ਹੈ।
ਸੁਰਤ ਰੂਪੀ ਜਿਹੜਾ ਬਰਤਨ ਹੈ, ਭਾਂਡਾ ਜਿਹੜਾ, ਉਹ ਗੰਦਗੀ ਦੇ ਨਾਲ ਮਲੀਨ ਹੋਇਆ ਪਿਆ ਹੈ।
ਸੁਰਤ ਰੂਪੀ ਜਿਹੜਾ ਬਰਤਨ ਹੈ, ਭਾਂਡਾ ਜਿਹੜਾ, ਉਹ ਗੰਦਗੀ ਦੇ ਨਾਲ ਮਲੀਨ ਹੋਇਆ ਪਿਆ।
ਅੱਛਾ, ਇਹ ਮਾਂਜਿਆ ਕਿੱਦਾਂ ਜਾਵੇਗਾ?
ਅੱਛਾ, ਇਹ ਮਾਂਜਿਆ ਕਿੱਦਾਂ ਜਾਵੇਗਾ?
ਮੇਰੇ ਸਾਹਿਬ ਜੀ ਕਹਿੰਦੇ ਰੱਬ ਦੇ ਪਿਆਰਿਆਂ ਦੀ ਸ਼ਰਨ ਦੇ ਵਿੱਚ ਆ ਕੇ ਬੈਠ,
ਮੇਰੇ ਸਾਹਿਬ ਜੀ ਕਹਿੰਦੇ ਰੱਬ ਦੇ ਪਿਆਰਿਆਂ ਦੀ ਸ਼ਰਨ ਦੇ ਵਿੱਚ ਆ ਕੇ ਬੈਠ,
ਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਰੱਬ ਦੀ ਉਸਤਤ ਕਰ
ਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਰੱਬ ਦੀ ਉਸਤਤ ਕਰ
ਤੇ ਨਿਰਮਲ ਹੋ ਜਾਏਗਾ ਇਹ ਭਾਂਡਾ ਜਿਹੜਾ ਗੰਦਾ ਹੋਇਆ ਵਾ।
ਤੇ ਨਿਰਮਲ ਹੋ ਜਾਏਗਾ ਇਹ ਭਾਂਡਾ ਜਿਹੜਾ ਗੰਦਾ ਹੋਇਆ ਵਾ।
ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ।
ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ।
ਸੁਰਤ ਰੂਪੀ ਬਰਤਨ, ਸੁਰਤ ਰੂਪੀ ਭਾਂਡਾ ਜਦ ਨਿਰਮਲ ਹੋਏਗਾ, ਫਿਰ ਇਸ ਬਰਤਨ ਦੇ ਵਿੱਚ ਗੁਰੂ ਪਿਆਰਿਓ ਪਰਮੇਸ਼ਰ ਦੇ ਨਾਮ ਨੇ ਟਿਕਣਾ ਹੈ।
ਸੁਰਤ ਰੂਪੀ ਬਰਤਨ, ਸੁਰਤ ਰੂਪੀ ਭਾਂਡਾ ਜਦ ਨਿਰਮਲ ਹੋਏਗਾ, ਫਿਰ ਇਸ ਬਰਤਨ ਦੇ ਵਿੱਚ ਗੁਰੂ ਪਿਆਰਿਓ ਪਰਮੇਸ਼ਰ ਦੇ ਨਾਮ ਨੇ ਟਿਕਣਾ।
ਮਾਘ ਦੇ ਮਹੀਨੇ ਦੁਆਰਾ ਗੁਰੂ ਅਰਜਨ ਸਾਹਿਬ ਸਮਝਾ ਰਹੇ ਨੇ।
ਮਾਘ ਦੇ ਮਹੀਨੇ ਦੁਆਰਾ ਗੁਰੂ ਅਰਜਨ ਸਾਹਿਬ ਸਮਝਾ ਰਹੇ ਨੇ।
ਮਾਘ ਮੱਜਨ, ਮੱਜਨ ਦੇ ਅਰਥ ਨੇ ਇਸ਼ਨਾਨ ਕਰਨਾ।
ਮਾਘ ਮੱਜਨ, ਮੱਜਨ ਦੇ ਅਰਥ ਨੇ ਇਸ਼ਨਾਨ ਕਰਨਾ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰੈ ਕੀਨੇ ਦਾਨਾ।
ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ।
ਪਰ ਪਰਮੇਸ਼ਰ ਦੇ ਘਰ ਦਾ ਨਿਯਮ ਹੈ,
ਪਰ ਪਰਮੇਸ਼ਰ ਦੇ ਘਰ ਦਾ ਨਿਯਮ ਹੈ,
ਦੋ ਚੀਜ਼ਾਂ ਦਾ ਸੁਮੇਲ ਹੈ, ਸੇਵਾ ਤੇ ਔਰ ਸਿਮਰਨ।
ਦੋ ਚੀਜ਼ਾਂ ਦਾ ਸੁਮੇਲ ਹੈ, ਸੇਵਾ ਤੇ ਔਰ ਸਿਮਰਨ।
ਜਦੋਂ ਇਹ ਇਕੱਠੇ ਹੋਣਗੇ,
ਜਦੋਂ ਇਹ ਇਕੱਠੇ ਹੋਣਗੇ,
ਫਿਰ ਤੇਰੇ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਨੇ ਲਹਿਣਾ ਉਤਰਨਾ ਸ਼ੁਰੂ ਹੋ ਜਾਣਾ।
ਫਿਰ ਤੇਰੇ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਨੇ ਲਹਿਣਾ ਉਤਰਨਾ ਸ਼ੁਰੂ ਹੋ ਜਾਣਾ।
ਸਾਬਣ ਤੋਂ ਬਗੈਰ,
ਸਾਬਣ ਤੋਂ ਬਗੈਰ,
ਜਾਂ ਇਉਂ ਕਹਿ ਲਈਏ ਵੀ ਇਕੱਲੀ ਸਾਬਣ ਦੇ ਨਾਲ ਕੱਪੜੇ ਧੋਤੇ ਨਹੀਂ ਜਾਂਦੇ ਹੁੰਦੇ, ਪਾਣੀ ਦੀ ਲੋੜ ਪਏਗੀ, ਵਾਟਰ ਦੀ ਲੋੜ ਪਏਗੀ।
ਜਾਂ ਇਉਂ ਕਹਿ ਲਈਏ ਵੀ ਇਕੱਲੀ ਸਾਬਣ ਦੇ ਨਾਲ ਕੱਪੜੇ ਧੋਤੇ ਨਹੀਂ ਜਾਂਦੇ ਹੁੰਦੇ, ਪਾਣੀ ਦੀ ਲੋੜ ਪਏਗੀ, ਵਾਟਰ ਦੀ ਲੋੜ ਪਏਗੀ।
ਜੇ ਪਾਣੀ ਹੋਏਗਾ ਤੇ ਫਿਰ ਕੱਪੜੇ ਧੋਵਾਂਗੇ ਅਸੀਂ,
ਜੇ ਪਾਣੀ ਹੋਏਗਾ ਤੇ ਫਿਰ ਕੱਪੜੇ ਧੋਵਾਂਗੇ ਅਸੀਂ,
ਨਹੀਂ ਸਾਬਣਾਂ ਜਿੰਨੀਆਂ ਮਰਜ਼ੀ ਚੁੱਕੀ ਫਿਰੇ,
ਨਹੀਂ ਸਾਬਣਾਂ ਜਿੰਨੀਆਂ ਮਰਜ਼ੀ ਚੁੱਕੀ ਫਿਰੇ,
ਕੱਪੜੇ ਨਹੀਂ ਧੋਤੇ ਜਾਣਗੇ।
ਕੱਪੜੇ ਨਹੀਂ ਧੋਤੇ ਜਾਣਗੇ।
ਇਸੇ ਤਰ੍ਹਾਂ ਮਨੁੱਖ ਜਿੰਨਾ ਮਰਜ਼ੀ ਸਿਮਰਨ ਕਰ ਲਵੇ, ਨਾਲ ਸੇਵਾ ਦੀ ਵੀ ਜ਼ਰੂਰਤ ਹੈ।
ਇਸੇ ਤਰ੍ਹਾਂ ਮਨੁੱਖ ਜਿੰਨਾ ਮਰਜ਼ੀ ਸਿਮਰਨ ਕਰ ਲਵੇ, ਨਾਲ ਸੇਵਾ ਦੀ ਵੀ ਜ਼ਰੂਰਤ ਹੈ।
ਜੇ ਸੇਵਾ ਕਰਦਾ ਹੈ, ਸਿਮਰਨ ਨਹੀਂ ਕਰਦਾ, ਫਿਰ ਵੀ ਗੱਲ ਨਹੀਂ ਬਣੇਗੀ।
ਜੇ ਸੇਵਾ ਕਰਦਾ ਹੈ, ਸਿਮਰਨ ਨਹੀਂ ਕਰਦਾ, ਫਿਰ ਵੀ ਗੱਲ ਨਹੀਂ ਬਣੇਗੀ।
ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਗੁਰਬਾਣੀ
ਗੁਰਬਾਣੀ
ਗੁਰੂ ਬਾਬੇ ਦੇ ਘਰ ਦਾ ਸਿਧਾਂਤ ਸਾਡੇ ਮਨ ਦੇ ਇਸ਼ਨਾਨ ਨੂੰ ਮੰਨਦਾ।
ਗੁਰੂ ਬਾਬੇ ਦੇ ਘਰ ਦਾ ਸਿਧਾਂਤ ਸਾਡੇ ਮਨ ਦੇ ਇਸ਼ਨਾਨ ਨੂੰ ਮੰਨਦਾ।
ਮੈਂ ਇਸ ਗੱਲ ਦਾ ਵਿਰੋਧੀ ਨਹੀਂ ਵੀ ਨਹਾਉਣਾ ਨਹੀਂ ਚਾਹੀਦਾ, ਇਸ਼ਨਾਨ ਨਹੀਂ ਕਰਨਾ ਚਾਹੀਦਾ, ਵੀ ਸਰੀਰ ਦੀ ਸਫਾਈ ਨਹੀਂ ਕਰਨੀ ਚਾਹੀਦੀ।
ਮੈਂ ਇਸ ਗੱਲ ਦਾ ਵਿਰੋਧੀ ਨਹੀਂ ਵੀ ਨਹਾਉਣਾ ਨਹੀਂ ਚਾਹੀਦਾ, ਇਸ਼ਨਾਨ ਨਹੀਂ ਕਰਨਾ ਚਾਹੀਦਾ, ਵੀ ਸਰੀਰ ਦੀ ਸਫਾਈ ਨਹੀਂ ਕਰਨੀ ਚਾਹੀਦੀ।
ਨੋ,
ਨੋ,
ਸਰੀਰ ਦੀ ਸਫਾਈ ਜ਼ਰੂਰੀ ਹੈ, ਘਰ ਦੀ ਸਫਾਈ ਜ਼ਰੂਰੀ ਹੈ।
ਸਰੀਰ ਦੀ ਸਫਾਈ ਜ਼ਰੂਰੀ ਹੈ, ਘਰ ਦੀ ਸਫਾਈ ਜ਼ਰੂਰੀ ਹੈ।
ਜਿੰਨੀ ਸਾਨੂੰ ਲੋੜ ਘਰ ਦੇ ਸਫਾਈ ਦੀ ਲੋੜ ਹੈ, ਤਨ ਦੀ ਸਫਾਈ ਦੀ ਲੋੜ ਹੈ, ਉਨੀ ਸਾਨੂੰ ਸਾਡੇ ਅੰਦਰਲੇ ਬਰਤਨ ਦੀ, ਹਿਰਦੇ ਰੂਪੀ ਘਰ ਦੀ ਸਫਾਈ ਦੀ ਲੋੜ ਹੈ।
ਜਿੰਨੀ ਸਾਨੂੰ ਲੋੜ ਘਰ ਦੇ ਸਫਾਈ ਦੀ ਲੋੜ ਹੈ, ਤਨ ਦੀ ਸਫਾਈ ਦੀ ਲੋੜ ਹੈ, ਉਨੀ ਸਾਨੂੰ ਸਾਡੇ ਅੰਦਰਲੇ ਬਰਤਨ ਦੀ, ਹਿਰਦੇ ਰੂਪੀ ਘਰ ਦੀ ਸਫਾਈ ਦੀ ਲੋੜ ਹੈ।
ਨਹੀਂ ਤੇ ਮੇਰੇ ਵਰਗੇ ਬੜੇ ਤੁਰੇ ਫਿਰਦੇ ਨੇ ਇੱਥੇ ਦੁਨੀਆ ਤੇ,
ਨਹੀਂ ਤੇ ਮੇਰੇ ਵਰਗੇ ਬੜੇ ਤੁਰੇ ਫਿਰਦੇ ਨੇ ਇੱਥੇ ਦੁਨੀਆ ਤੇ,
ਉਹਨਾਂ ਦੇ ਲਈ ਗੁਰੂ ਬਾਬਾ ਜੀ ਨੇ ਕਿਹਾ, ਚਿੱਟੇ ਕੱਪੜੇ ਜਿਨਕੇ ਮੈਲੇ ਚਿੱਤ ਕਠੋਰ।
ਉਹਨਾਂ ਦੇ ਲਈ ਗੁਰੂ ਬਾਬਾ ਜੀ ਨੇ ਕਿਹਾ, ਚਿੱਟੇ ਕੱਪੜੇ ਜਿਨਕੇ ਮੈਲੇ ਚਿੱਤ ਕਠੋਰ।
ਚਿੱਟੇ ਕੱਪੜੇ, ਇਹਦਾ ਮਤਲਬ ਇਹ ਨਹੀਂ ਵੀ ਚਿੱਟੇ ਚੋਲੇ ਨੂੰ ਕਿਹਾ, ਚਿੱਟੇ ਵਸਤਰ ਨੂੰ ਕਿਹਾ, ਨਹੀਂ, ਜਿਹੜੇ ਬਾਹਰੋਂ ਚਿੱਟੇ ਬਣਦੇ ਨੇ, ਜਿਹੜੇ ਬਾਹਰੋਂ ਸਾਫ਼ ਸੁਥਰੇ ਕਹਿੰਦੇ ਨੇ ਸਾਡੇ ਵਰਗਾ ਹੈ ਹੀ ਕੋਈ ਨਹੀਂ ਦੁਨੀਆ 'ਤੇ, ਸਾਡੇ ਵਰਗਾ ਪਵਿੱਤਰ ਹੀ ਕੋਈ ਨਹੀਂ, ਅਸੀਂ ਬੜੇ ਜਤੀ ਸਤੀ ਹਾਂ, ਅਸੀਂ ਪਰਾਏ ਘਰ ਨਹੀਂ ਜਾਂਦੇ, ਪਰਾਇਆ ਧਨ ਨਹੀਂ ਚੁਰਾਉਂਦੇ,
ਚਿੱਟੇ ਕੱਪੜੇ, ਇਹਦਾ ਮਤਲਬ ਇਹ ਨਹੀਂ ਚਿੱਟੇ ਚੋਲੇ ਨੂੰ ਕਿਹਾ, ਚਿੱਟੇ ਵਸਤਰ ਨੂੰ ਕਿਹਾ, ਨਹੀਂ, ਜਿਹੜੇ ਬਾਹਰੋਂ ਚਿੱਟੇ ਬਣਦੇ ਨੇ, ਜਿਹੜੇ ਬਾਹਰੋਂ ਸਾਫ਼ ਸੁਥਰੇ ਕਹਿੰਦੇ ਨੇ ਸਾਡੇ ਵਰਗਾ ਹੈ ਹੀ ਕੋਈ ਨਹੀਂ ਦੁਨੀਆ ਤੇ, ਸਾਡੇ ਵਰਗਾ ਪਵਿੱਤਰ ਹੀ ਕੋਈ ਨਹੀਂ, ਅਸੀਂ ਬੜੇ ਜਤੀ ਸਤੀ ਹਾਂ, ਅਸੀਂ ਪਰਾਏ ਘਰ ਨਹੀਂ ਜਾਂਦੇ, ਪਰਾਇਆ ਧਨ ਨਹੀਂ ਚੁਰਾਉਂਦੇ,
ਅਸੀਂ ਪਰਾਏ ਦਾ ਹੱਕ ਨਹੀਂ ਖਾਂਦੇ।
ਅਸੀਂ ਪਰਾਏ ਦਾ ਹੱਕ ਨਹੀਂ ਖਾਂਦੇ।
ਜਿਹੜੇ ਬਾਹਰੋਂ ਨਿਰਮਲ ਚਿੱਟੇ ਅਖਵਾਉਂਦੇ ਨੇ, ਮੇਰੇ ਸਾਹਿਬ ਜੀ ਕਹਿੰਦੇ ਬਾਹਰੋਂ ਹੀ ਚਿੱਟੇ ਨੇ ਪਰ ਅੰਦਰੋਂ ਮਲੀਨਤਾ ਦੇ ਨਾਲ ਭਰੇ ਹੋਏ ਨੇ।
ਜਿਹੜੇ ਬਾਹਰੋਂ ਨਿਰਮਲ ਚਿੱਟੇ ਅਖਵਾਉਂਦੇ ਨੇ, ਮੇਰੇ ਸਾਹਿਬ ਜੀ ਕਹਿੰਦੇ ਬਾਹਰੋਂ ਹੀ ਚਿੱਟੇ ਨੇ, ਪਰ ਅੰਦਰੋਂ ਮਲੀਨਤਾ ਦੇ ਨਾਲ ਭਰੇ।
ਚਿੱਤ ਉਹਨਾਂ ਦਾ ਕਠੋਰ ਹੈ, ਕਠੋਰਤਾ ਉਹਨਾਂ ਦੇ ਅੰਦਰ।
ਚਿੱਤ ਉਹਨਾਂ ਦਾ ਕਠੋਰ ਹੈ, ਕਠੋਰਤਾ ਉਹਨਾਂ ਦੇ ਅੰਦਰ।
ਤੇ ਗੁਰੂ ਨਾਨਕ ਸਾਹਿਬ ਜੀ ਦਾ ਵਚਨ ਪੜ੍ਹ ਲਓ।
ਤੇ ਗੁਰੂ ਨਾਨਕ ਸਾਹਿਬ ਜੀ ਦਾ ਵਚਨ ਪੜ੍ਹ ਲਓ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਵੀ ਕਿਹਾ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਹਾ, ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿਟਵੀਆਹਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਵੀ ਕਿਹਾ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਹਾ, ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿਟਵੀਆਹਾ।
ਗੁਰੂ ਬਾਬਾ ਜੀ ਕਹਿੰਦੇ ਮਨੋਂ ਕਸੁੱਧਾ ਕਾਲੀਆਂ, ਮਨ ਕਰਕੇ ਕਾਲਾ ਹੈ, ਮਨ ਕਰਕੇ ਮੈਲਾ ਹੈ,
ਗੁਰੂ ਬਾਬਾ ਜੀ ਕਹਿੰਦੇ ਮਨੋਂ ਕਸੁੱਧਾ ਕਾਲੀਆਂ, ਮਨ ਕਰਕੇ ਕਾਲਾ ਹੈ, ਮਨ ਕਰਕੇ ਮੈਲਾ ਹੈ,
ਅੰਦਰ ਕਠੋਰਤਾ ਹੈ,
ਅੰਦਰ ਕਠੋਰਤਾ ਹੈ,
ਅੰਦਰ ਗੰਦਗੀ ਦੇ ਨਾਲ ਭਰਿਆ ਹੋਇਆ ਹੈ।
ਅੰਦਰ ਗੰਦਗੀ ਦੇ ਨਾਲ ਭਰਿਆ ਹੋਇਆ ਹੈ।
ਮਨੋਂ ਕਸੁੱਧਾ ਕਾਲੀਆਂ ਬਾਹਰ ਚਿਟਵੀਆਹਾ।
ਮਨੋਂ ਕਸੁੱਧਾ ਕਾਲੀਆਂ ਬਾਹਰ ਚਿਟਵੀਆ।
ਗੱਲਾਂ ਦੇ ਨਾਲ ਚੰਗਾ ਹੈ ਪਰ ਅੰਦਰ ਕਠੋਰਤਾ ਹੈ।
ਗੱਲਾਂ ਦੇ ਨਾਲ ਚੰਗਾ ਹੈ, ਪਰ ਅੰਦਰ ਕਠੋਰਤਾ ਹੈ।
ਅੰਦਰ ਕੀ ਹੈ?
ਅੰਦਰ ਕੀ ਹੈ?
ਤਾਤ ਪਰਾਈ ਹੈ।
ਤਾਤ ਪਰਾਈ ਹੈ।
ਤਾਤ ਪਰਾਈ ਤੇ ਸਮਝਦੇ ਹੋ ਨਾ?
ਤਾਤ ਪਰਾਈ ਤੇ ਸਮਝਦੇ ਹੋ ਨਾ?
ਦੂਜੇ ਪ੍ਰਤੀ ਨਫ਼ਰਤਾ ਰੱਖਣੀ, ਦੂਜੇ ਪ੍ਰਤੀ ਈਰਖਾ ਰੱਖਣੀ, ਦੂਜੇ ਦਾ ਮਾੜਾ ਕਰਨਾ, ਦੂਜੇ ਨੂੰ ਨੀਵੇਂ ਥਾਂ ਬਹਾਉਣਾ, ਜਾਤ ਪਾਤ ਦਾ ਭਿੰਨ ਭਾਵ ਰੱਖਣਾ।
ਦੂਜੇ ਪ੍ਰਤੀ ਨਫ਼ਰਤਾ ਰੱਖਣੀ, ਦੂਜੇ ਪ੍ਰਤੀ ਈਰਖਾ ਰੱਖਣੀ, ਦੂਜੇ ਦਾ ਮਾੜਾ ਕਰਨਾ, ਦੂਜੇ ਨੂੰ ਨੀਵੇਂ ਥਾਂ ਬਹਾਉਣਾ, ਜਾਤ ਪਾਤ ਦਾ ਭਿੰਨ ਭਾਵ ਰੱਖਣਾ।
ਉਹਨੂੰ ਗੁਰੂ ਬਾਬਾ ਜੀ ਨੇ ਕਿਹਾ ਹੈ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ।
ਉਹਨੂੰ ਗੁਰੂ ਬਾਬਾ ਜੀ ਨੇ ਕਿਹਾ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ।
ਉਹ ਭਾਵੇਂ 68 ਤੀਰਥਾਂ ਤੇ ਚੱਲਿਆ ਜਾਵੇ ਜੀ, ਉਹ ਜਿੰਨੇ ਮਰਜ਼ੀ ਦਾਨ ਪੁੰਨ ਕਰ ਲਵੇ, ਜਿਹਦੇ ਅੰਦਰ ਤਾਤ ਪਰਾਈ ਹੈ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਤਾਤ ਪਰਾਈ ਨਹੀਂ ਗਈ, ਨਫ਼ਰਤ ਨਹੀਂ ਗਈ, ਈਰਖਾ ਨਹੀਂ ਗਿਆ, ਅੰਦਰੋਂ
ਉਹ ਭਾਵੇਂ 68 ਤੀਰਥਾਂ ਤੇ ਚੱਲਿਆ ਜਾਵੇ ਜੀ, ਉਹ ਜਿੰਨੇ ਮਰਜ਼ੀ ਦਾਨ ਪੁੰਨ ਕਰ ਲਵੇ, ਜਿਹਦੇ ਅੰਦਰ ਤਾਤ ਪਰਾਈ ਹੈ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਤਾਤ ਪਰਾਈ ਨਹੀਂ ਗਈ, ਨਫ਼ਰਤ ਨਹੀਂ ਗਈ, ਈਰਖਾ ਨਹੀਂ ਗਿਆ, ਅੰਦਰੋਂ
ਨਿਰਮਲਤਾ ਨਹੀਂ ਆਈ ਅੰਦਰ, ਮੇਰੇ ਸਾਹਿਬ ਜੀ ਕਹਿੰਦੇ ਜਿੱਥੇ ਮਰਜ਼ੀ ਤੁਰਿਆ ਫਿਰੇ ਉਸ ਬੰਦੇ ਦਾ ਭਲਾ ਨਹੀਂ ਹੋਏਗਾ,
ਨਿਰਮਲਤਾ ਨਹੀਂ ਆਈ ਅੰਦਰ। ਮੇਰੇ ਸਾਹਿਬ ਜੀ ਕਹਿੰਦੇ ਜਿੱਥੇ ਮਰਜ਼ੀ ਤੁਰਿਆ ਫਿਰੇ ਉਸ ਬੰਦੇ ਦਾ ਭਲਾ ਨਹੀਂ ਹੋਏਗਾ,
ਭਲਾ ਨਹੀਂ ਹੋਏਗਾ।
ਭਲਾ ਨਹੀਂ ਹੋਏਗਾ।
ਇੱਥੇ ਤੇ ਆ ਅਵਸਥਾ ਦਾ ਧਾਰਨੀ ਹੋਣਾ ਪੈਂਦਾ ਹੈ।
ਇੱਥੇ ਤੇ ਆ ਅਵਸਥਾ ਦਾ ਧਾਰਨੀ ਹੋਣਾ ਪੈਂਦਾ ਹੈ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕਿਛ ਪਾਏ।
ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪ ਨੜੈ ਕਰ ਜਾਈਐ ਪੈਰ ਤਨਾ ਦੇ ਚੁੰਮ।
ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾਂ ਨ ਮਾਰੇ ਘੁੰਮ, ਆਪ ਨੜੈ ਕਰ ਜਾਈਐ ਪੈਰ ਤਨਾ ਦੇ ਚੁੰਮ।
ਰਹੋ ਵਿਚਾਰ।
ਰਹੋ ਵਿਚਾਰ।
ਗੁਰੂ ਸਾਹਿਬ ਕਹਿੰਦੇ ਨੇ, ਹਰ ਕਾ ਨਾਮ ਧਿਆਏ ਸੁਣ।
ਗੁਰੂ ਸਾਹਿਬ ਕਹਿੰਦੇ ਨੇ, ਹਰ ਕਾ ਨਾਮ ਧਿਆਏ ਸੁਣ।
ਰੱਬ ਦੇ ਪਿਆਰਿਆਂ ਦੀ ਚਰਨ ਧੂੜ ਦੇ ਵਿੱਚ ਬੈਠੇਗਾ, ਫਿਰ ਕੀ ਕਰਨਾ ਹੈ?
ਰੱਬ ਦੇ ਪਿਆਰਿਆਂ ਦੀ ਚਰਨ ਧੂੜ ਦੇ ਵਿੱਚ ਬੈਠੇਗਾ, ਫਿਰ ਕੀ ਕਰਨਾ ਹੈ?
ਹਰ ਕਾ ਨਾਮ ਧਿਆਏ, ਹਰੀ ਦੇ ਨਾਮ ਨੂੰ ਧਿਆ, ਪਰਮੇਸ਼ਰ ਦੇ ਨਾਮ ਨੂੰ ਧਿਆ, ਸੁਣ ਸਭਨਾਂ ਨੂੰ ਕਰ ਦਾਨ।
ਹਰ ਕਾ ਨਾਮ ਧਿਆਏ, ਹਰੀ ਦੇ ਨਾਮ ਨੂੰ ਧਿਆ, ਪਰਮੇਸ਼ਰ ਦੇ ਨਾਮ ਨੂੰ ਧਿਆ, ਸੁਣ ਸਭਨਾਂ ਨੂੰ ਕਰ ਦਾਨ।
ਇਹ ਨਹੀਂ ਵੀ ਆਪਣਾ ਮੁਖ ਲੁਕੋ ਲੈ, ਆਪਣਾ ਮੂੰਹ ਲੁਕੋ ਲੈ, ਫੇਸ ਲੁਕੋ ਲੈ, ਬੁੱਕਲ ਮਾਰ ਲੈ, ਵੀ ਆਪ ਹੀ ਇਕੱਲਾ ਰੱਬ ਦਾ ਨਾਂ ਲਈ ਜਾ, ਦੂਜੇ ਨੂੰ ਨਾ ਦੱਸ।
ਇਹ ਨਹੀਂ ਵੀ ਆਪਣਾ ਮੁਖ ਲੁਕੋ ਲੈ, ਆਪਣਾ ਮੂੰਹ ਲੁਕੋ ਲੈ, ਫੇਸ ਲੁਕੋ ਲੈ, ਬੁੱਕਲ ਮਾਰ ਲੈ, ਵੀ ਆਪ ਹੀ ਇਕੱਲਾ ਰੱਬ ਦਾ ਨਾਂ ਲਈ ਜਾ, ਦੂਜੇ ਨੂੰ ਨਾ ਦੱਸ।
ਅੱਜ ਕਈ ਬਾਬੇ ਐਸੇ ਮਿਲ ਜਾਣਗੇ, ਅਸੀਂ ਆਪਣੇ ਬਾਬੇ ਦਾ ਨਾਂ ਨਹੀਂ ਦੱਸਣਾ ਜੀ, ਜੋ ਨਾਮ ਸ਼ਬਦ ਸਾਨੂੰ ਦਿਆ,
ਅੱਜ ਕਈ ਬਾਬੇ ਐਸੇ ਮਿਲ ਜਾਣਗੇ, ਅਸੀਂ ਆਪਣੇ ਬਾਬੇ ਦਾ ਨਾਂ ਨਹੀਂ ਦੱਸਣਾ ਜੀ, ਜੋ ਨਾਮ ਸ਼ਬਦ ਸਾਨੂੰ ਦਿਆ,
ਜੋ ਸਾਡੇ ਬਾਬੇ ਨੇ ਮੰਤਰ ਦਿੱਤਾ ਹੈ, ਅਸੀਂ ਕਿਸੇ ਨੂੰ ਦੱਸਣਾ ਨਹੀਂ।
ਜੋ ਸਾਡੇ ਬਾਬੇ ਨੇ ਮੰਤਰ ਦਿੱਤਾ ਹੈ, ਅਸੀਂ ਕਿਸੇ ਨੂੰ ਦੱਸਣਾ ਨਹੀਂ।
ਮੇਰਾ ਬਾਬਾ ਕਹਿੰਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਮੇਰਾ ਬਾਬਾ ਕਹਿੰਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਮੇਰਾ ਬਾਬਾ ਤੇ ਆਵਾਜ਼ ਮਾਰ ਮਾਰ ਕੇ ਕਹਿ ਰਿਹਾ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਮੇਰਾ ਬਾਬਾ ਤੇ ਆਵਾਜ਼ ਮਾਰ ਮਾਰ ਕੇ ਕਹਿ ਰਿਹਾ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਮੇਰਾ ਬਾਬਾ ਕਹਿ ਰਿਹਾ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ।
ਮੇਰਾ ਬਾਬਾ ਕਹਿ ਰਿਹਾ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ।
ਮੇਰਾ ਬਾਬਾ ਕਹਿ ਰਿਹਾ ਹੈ, ਆਪ ਜਪੈ ਅਵਰੈ ਨਾਮ ਜਪਾਵੈ।
ਮੇਰਾ ਬਾਬਾ ਕਹਿ ਰਿਹਾ ਹੈ, ਆਪ ਜਪੈ ਅਵਰੈ ਨਾਮ ਜਪਾਵੈ।
ਮੇਰਾ ਬਾਬਾ ਕਹਿੰਦਾ ਸੱਜਣਾ ਪਰਮੇਸ਼ਰ ਦਾ ਨਾਮ ਆਪ ਵੀ ਜਪ ਤੇ ਹੋਰਨਾਂ ਨੂੰ ਵੀ ਜਪਾ।
ਮੇਰਾ ਬਾਬਾ ਕਹਿੰਦਾ ਸੱਜਣਾ ਪਰਮੇਸ਼ਰ ਦਾ ਨਾਮ ਆਪ ਵੀ ਜਪ ਤੇ ਹੋਰਨਾਂ ਨੂੰ ਵੀ ਜਪਾ।
ਆਪਣਾ ਆਪ ਵੀ ਸਵਾਰ, ਦੂਜੇ ਦਾ ਵੀ ਸਵਾਰ।
ਆਪਣਾ ਆਪ ਵੀ ਸਵਾਰ, ਦੂਜੇ ਦਾ ਵੀ ਸਵਾਰ।
ਸੁਣਿਓ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਸੁਣਿਓ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਮੇਰੇ ਸਾਹਿਬ ਜੀ ਕਹਿੰਦੇ ਆਹ ਦਾਨ ਕਰ ਜੇ ਮਾਘ ਦੇ ਮਹੀਨੇ ਵਿੱਚ ਦਾਨ ਕਰਨਾ,
ਮੇਰੇ ਸਾਹਿਬ ਜੀ ਕਹਿੰਦੇ ਆਹ ਦਾਨ ਕਰ ਜੇ ਮਾਘ ਦੇ ਮਹੀਨੇ ਵਿੱਚ ਦਾਨ ਕਰਨਾ,
ਨਾਲੇ ਤੇਰਾ ਭਲਾ ਹੋਵੇ, ਨਾਲੇ ਦੂਜੇ ਦਾ ਭਲਾ ਹੋਵੇ।
ਨਾਲੇ ਤੇਰਾ ਭਲਾ ਹੋਵੇ, ਨਾਲੇ ਦੂਜੇ ਦਾ ਭਲਾ ਹੋਵੇ।
ਕਿਸੇ ਟੁੱਟੇ ਹੋਏ ਨੂੰ ਰੱਬ ਦੇ ਨਾਲ ਜੋੜ।
ਕਿਸੇ ਟੁੱਟੇ ਹੋਏ ਨੂੰ ਰੱਬ ਦੇ ਨਾਲ ਜੋੜ।
ਕਿਸੇ ਦਾ ਘਰ ਉੱਜੜ ਰਿਹਾ ਹੈ, ਕਿਸੇ ਦਾ ਪੁੱਤ ਨਸ਼ੇੜੀ ਹੋ ਗਿਆ, ਗਲਤ ਸੰਗਤ ਦੇ ਵਿੱਚ ਪੈ ਗਿਆ, ਮੋੜ ਲਿਆ, ਉਹਦੇ ਉੱਜੜਦੇ ਘਰ ਨੂੰ ਬਚਾ ਲੈ।
ਕਿਸੇ ਦਾ ਘਰ ਉੱਜੜ ਰਿਹਾ ਹੈ, ਕਿਸੇ ਦਾ ਪੁੱਤ ਨਸ਼ੇੜੀ ਹੋ ਗਿਆ, ਗਲਤ ਸੰਗਤ ਦੇ ਵਿੱਚ ਪੈ ਗਿਆ, ਮੋੜ ਲਿਆ, ਉਹਦੇ ਉੱਜੜਦੇ ਘਰ ਨੂੰ ਬਚਾ ਲੈ।
ਆਹ ਦਾਨ ਕਰ, ਗੁਰੂ ਦੇ ਦਰ ਤੇ ਕੀਤਾ ਹੋਇਆ ਦਾਨ ਤੇਰਾ ਸਫਲਾ ਹੋ ਜਾਏਗਾ।
ਆਹ ਦਾਨ ਕਰ, ਗੁਰੂ ਦੇ ਦਰ ਤੇ ਕੀਤਾ ਹੋਇਆ ਦਾਨ ਸਫਲਾ ਹੋ।
ਮੇਰੇ ਸਾਹਿਬ ਜੀ ਕਹਿੰਦੇ, ਜਨਮ
ਮੇਰੇ ਸਾਹਿਬ ਜੀ ਕਹਿੰਦੇ, ਜਨਮ
ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਸੱਜਣਾ, ਜਦੋਂ ਇਸ ਤਰ੍ਹਾਂ ਤੂੰ ਦਾਨ ਕਰੇਗਾ ਰੱਬ ਦੇ ਨਾਮ ਨੂੰ ਜਪ ਕੇ, ਰੱਬ ਦੇ ਨਾਮ ਨੂੰ ਧਿਆ ਕੇ, ਫਿਰ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਤੇਰੇ ਮਾੜੇ ਕਰਮ ਕਰਕੇ ਫਿਰ ਉਹ ਮੈਲ ਨੇ ਉਤਰ ਜਾਣਾ ਹੈ।
ਸੱਜਣਾ ਜਦੋਂ ਇਸ ਤਰ੍ਹਾਂ ਤੂੰ ਦਾਨ ਕਰੇਗਾ ਰੱਬ ਦੇ ਨਾਮ ਨੂੰ ਜਪ ਕੇ, ਰੱਬ ਦੇ ਨਾਮ ਨੂੰ ਧਿਆ ਕੇ, ਫਿਰ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਤੇਰੇ ਮਾੜੇ ਕਰਮ ਕਰਕੇ ਉਹ ਮੈਲ ਨੇ ਉਤਰ ਜਾਣਾ ਹੈ।
ਔਰ ਤੇਰੇ ਅੰਦਰ ਜੋ ਗੁਮਾਨ ਹੈ ਵੀ ਮੇਰੇ ਵਰਗਾ ਸੋਹਣਾ ਹੀ ਕੋਈ ਨਹੀਂ, ਮੇਰੇ ਵਰਗਾ ਪੜ੍ਹੀ ਲਿਖੀ ਕੋਈ ਨਹੀਂ, ਮੇਰੇ ਵਰਗਾ ਉੱਚ ਜਾਤੀ ਦਾ ਹੀ ਕੋਈ ਨਹੀਂ, ਮੇਰੇ ਵਰਗਾ ਕਿਸੇ ਦਾ ਘਰ ਹੀ ਨਹੀਂ।
ਔਰ ਤੇਰੇ ਅੰਦਰ ਜੋ ਗੁਮਾਨ ਹੈ ਵੀ ਮੇਰੇ ਵਰਗਾ ਸੋਹਣਾ ਹੀ ਕੋਈ ਨਹੀਂ, ਮੇਰੇ ਵਰਗਾ ਪੜ੍ਹੀ ਲਿਖੀ ਕੋਈ ਨਹੀਂ, ਮੇਰੇ ਵਰਗਾ ਉੱਚ ਜਾਤੀ ਦਾ ਹੀ ਕੋਈ ਨਹੀਂ, ਮੇਰੇ ਵਰਗਾ ਕਿਸੇ ਦਾ ਘਰ ਹੀ ਨਹੀਂ।
ਇਹ ਜਿਹੜਾ ਤੇਰੇ ਅੰਦਰ ਗੁਮਾਨ ਹੈ, ਹੰਕਾਰ ਹੈ, ਇਹ ਹੰਕਾਰ ਦਾ ਬੁਰਜ ਬੋਲੋ ਢਹਿ ਜਾਣਾ ਹੈ।
ਇਹ ਜਿਹੜਾ ਤੇਰੇ ਅੰਦਰ ਗੁਮਾਨ ਹੈ, ਹੰਕਾਰ ਹੈ, ਇਹ ਹੰਕਾਰ ਦਾ ਬੁਰਜ ਬੋਲੋ ਢਹਿ ਜਾਣਾ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਕਦੋਂ ਬਾਈ?
ਕਦੋਂ ਬਾਈ?
ਜਦੋਂ ਅਸੀਂ ਗੁਰੂ ਦੀ ਗੱਲ ਸੁਣਾਂਗੇ।
ਜਦੋਂ ਅਸੀਂ ਗੁਰੂ ਦੀ ਗੱਲ ਸੁਣਾਂਗੇ,
ਜਦੋਂ ਅਸੀਂ ਗੁਰੂ ਦੀ ਗੱਲ ਸੁਣਾਂਗੇ, ਗੁਰੂ ਦੀ ਗੱਲ ਨੂੰ ਮੰਨਾਂਗੇ, ਫਿਰ ਗੁਰੂ ਬਾਬਾ ਜੀ ਦੀ ਗੱਲ ਸੁਣ ਕੇ, ਸਮਝ ਕੇ, ਫਿਰ ਸਾਡੇ ਅੰਦਰ ਜਿਹੜਾ ਹੰਕਾਰ ਦਾ ਕਿਲ੍ਹਾ ਹੈ, ਜਿਹੜੀ ਅੰਧਿਆਰਤਾ ਦੀ ਦੀਵਾਰ ਖੜੀ ਹੋਈ ਹੈ, ਅਗਿਆਨਤਾ ਦਾ ਜਿਹੜਾ ਪਰਦਾ ਹੈ, ਉਹ ਗੁਰਮੁਖ ਪਿਆਰਿਓ ਦੂਰ ਹੋ ਜਾਣਾ, ਸਾਈਡ ਹੋ ਜਾਣਾ ਉਹਨੇ।
ਜਦੋਂ ਅਸੀਂ ਗੁਰੂ ਦੀ ਗੱਲ ਸੁਣਾਂਗੇ, ਗੁਰੂ ਦੀ ਗੱਲ ਨੂੰ ਮੰਨਾਂਗੇ, ਫਿਰ ਗੁਰੂ ਬਾਬਾ ਜੀ ਦੀ ਗੱਲ ਸੁਣ ਕੇ, ਸਮਝ ਕੇ, ਫਿਰ ਸਾਡੇ ਅੰਦਰ ਜਿਹੜਾ ਹੰਕਾਰ ਦਾ ਕਿਲ੍ਹਾ ਹੈ, ਜਿਹੜੀ ਅੰਧਿਆਰਤਾ ਦੀ ਦੀਵਾਰ ਖੜੀ ਹੋਈ ਹੈ, ਅਗਿਆਨਤਾ ਦਾ ਜਿਹੜਾ ਪਰਦਾ ਹੈ, ਉਹ ਗੁਰਮੁਖ ਪਿਆਰਿਓ ਦੂਰ ਹੋ ਜਾਣਾ, ਸਾਈਡ ਹੋ ਜਾਣਾ।
ਫਿਰ ਕੀ ਹੋਏਗਾ?
ਫਿਰ ਕੀ ਹੋਏਗਾ?
ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ।
ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ।
ਸੁਆਨ ਦੇ ਅਰਥ ਹੁੰਦੇ ਨੇ ਭੈਣੋ ਕੁੱਤਾ, ਡੌਗੀ।
ਸੁਆਨ ਦੇ ਅਰਥ ਹੁੰਦੇ ਨੇ ਭੈਣੋ ਕੁੱਤਾ, ਡੌਗੀ।
ਜਿਹੜਾ ਲੋਭ ਰੂਪੀ ਕੁੱਤਾ ਨਾ, ਉਹ ਭੌਂਕਦਾ ਹੀ ਰਹਿੰਦਾ।
ਜਿਹੜਾ ਲੋਭ ਰੂਪੀ ਕੁੱਤਾ ਨਾ, ਉਹ ਭੌਂਕਦਾ ਹੀ ਰਹਿੰਦਾ।
ਕਿਵੇਂ ਭੌਂਕਦਾ?
ਕਿਵੇਂ ਭੌਂਕਦਾ?
ਉਹ ਨਿੱਕੀ ਨਿੱਕੀ ਗੱਲ ਤੇ ਭੁੱਖ ਨੀਤੀ ਜਿਹੜੀ ਦਿਖਾਉਂਦਾ ਰਹਿੰਦਾ, ਮੈਨੂੰ ਆ ਵੀ ਮਿਲ ਜੇ, ਮੇਰੇ ਘਰ ਦੇ ਵਿੱਚ ਆ ਵੀ ਹੋਵੇ, ਮੇਰੇ ਘਰ ਦੇ ਵਿੱਚ ਉਹ ਵੀ ਹੋਵੇ।
ਉਹ ਨਿੱਕੀ ਨਿੱਕੀ ਗੱਲ ਤੇ ਭੁੱਖ ਨੀਤੀ ਜਿਹੜੀ ਦਿਖਾਉਂਦਾ ਰਹਿੰਦਾ। ਮੈਨੂੰ ਆ ਵੀ ਮਿਲ ਜੇ, ਮੇਰੇ ਘਰ ਦੇ ਵਿੱਚ ਆ ਵੀ ਹੋਵੇ, ਮੇਰੇ ਘਰ ਦੇ ਵਿੱਚ ਉਹ ਵੀ ਹੋਵੇ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੀ ਭੁੱਖ ਜਿਹੀ ਜਿਹੜੀ ਦਿਖਾਉਂਦਾ ਰਹਿੰਦਾ, ਭੌਂਕਦਾ ਰਹਿੰਦਾ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੀ ਭੁੱਖ ਜਿਹੀ ਜਿਹੜੀ ਦਿਖਾਉਂਦਾ ਰਹਿੰਦਾ, ਭੌਂਕਦਾ ਰਹਿੰਦਾ।
ਕਿਸੇ ਨੂੰ ਮਾੜਾ ਕਹਿਤਾ, ਕਿਸੇ ਨੂੰ ਚੰਗਾ।
ਕਿਸੇ ਨੂੰ ਮਾੜਾ ਕਹਿਤਾ, ਕਿਸੇ ਨੂੰ ਚੰਗਾ।
ਕੋਈ ਬੰਦਾ ਫਾਲਤੂ ਬੋਲਦਾ ਹੋਵੇ ਮੇਰੇ ਵਰਗਾ, ਆਪਾਂ ਉਹਦੇ ਲਈ ਭਾਸ਼ਾ ਕਿਹੜੀ ਵਰਤਦੇ ਹਾਂ ਭਲਾ ਬੋਲੋ?
ਕੋਈ ਬੰਦਾ ਫਾਲਤੂ ਬੋਲਦਾ ਹੋਵੇ ਮੇਰੇ ਵਰਗਾ, ਆਪਾਂ ਉਹਦੇ ਲਈ ਭਾਸ਼ਾ ਕਿਹੜੀ ਵਰਤਦੇ ਹਾਂ ਭਲਾ ਬੋਲੋ?
ਵੀ ਕਿਉਂ ਭੌਂਕੀ ਜਾਂਦਾ ਹੈ?
ਵੀ ਕਿਉਂ ਭੌਂਕੀ ਜਾਂਦਾ ਹੈ?
ਆਖੋ ਸਤਿਨਾਮ।
ਆਖੋ ਸਤਨਾਮ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਇਹੀ ਕਹਿੰਦੇ ਨੇ ਵੀ ਕਿਉਂ ਮਨਾ ਭੌਂਕੀ ਜਾ ਰਹੀ ਹੈ।
ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹੀ ਕਹਿੰਦੇ ਨੇ ਵੀ ਕਿਉਂ ਮਨਾ ਭੌਂਕੀ ਜਾ ਰਹੀ ਹੈ।
ਕੋਈ ਬੰਦਾ ਫਾਲਤੂ ਬੋਲਦਾ ਹੋਵੇ, ਐਡਵਾਂਸ ਬੋਲਦਾ ਹੋਵੇ, ਵਾਧੂ ਬੋਲਦਾ ਹੋਵੇ, ਉਹਨੂੰ ਕਹਿੰਦੇ ਹਾਂ ਅਸੀਂ ਕਿਉਂ ਬਕੀ ਜਾ ਰਿਹਾ ਹੈ।
ਬੰਦਾ ਫਾਲਤੂ ਬੋਲਦਾ ਹੋਵੇ, ਐਡਵਾਂਸ ਬੋਲਦਾ ਹੋਵੇ, ਵਾਧੂ ਬੋਲਦਾ ਹੋਵੇ, ਉਹਨੂੰ ਕਹਿੰਦੇ ਹਾਂ ਅਸੀਂ ਕਿਉਂ ਬਕੀ ਜਾ ਰਹੀ ਹੈ।
ਆਖੋ ਸਤਿਨਾਮ।
ਆਖੋ ਸਤਨਾਮ।
ਬਕਣਾ, ਬੋਲਣਾ
ਬਕਣਾ, ਬੋਲਣਾ
ਇੱਕੋ ਹੀ ਅਰਥ ਨੇ ਇਹਦੇ।
ਇੱਕੋ ਹੀ ਅਰਥ ਨੇ।
ਗੁਰੂ ਬਾਬਾ ਜੀ ਕਹਿੰਦੇ ਨੇ ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ।
ਗੁਰੂ ਬਾਬਾ ਜੀ ਕਹਿੰਦੇ ਨੇ ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ।
ਜਿਹੜਾ ਲੋਭ ਰੂਪੀ ਕੁੱਤਾ ਤੇਰੇ ਅੰਦਰ ਭੌਂਕਦਾ ਹੈ, ਤੈਨੂੰ ਸਤਾਉਂਦਾ ਬੜਾ ਹੈ, ਫਿਰ ਇਹਨੇ ਖਤਮ ਹੋ ਜਾਣਾ, ਇਹਨੇ ਟਿਕ ਕੇ ਬਹਿ ਜਾਣਾ।
ਜਿਹੜਾ ਲੋਭ ਰੂਪੀ ਕੁੱਤਾ ਤੇਰੇ ਅੰਦਰ ਭੌਂਕਦਾ ਹੈ, ਤੈਨੂੰ ਸਤਾਉਂਦਾ ਬੜਾ ਹੈ, ਫਿਰ ਇਹਨੇ ਖਤਮ ਹੋ ਜਾਣਾ, ਇਹਨੇ ਟਿਕ ਕੇ ਬਹਿ ਜਾਣਾ।
ਕੀ ਹੋਏਗਾ ਜੀ?
ਕੀ ਹੋਏਗਾ ਜੀ?
ਕਰ ਸਾਂਤ ਸੁਖ ਮਨ ਆਏ ਵਸਿਆ।
ਕਰ ਸਾਂਤ ਸੁਖ ਮਨ ਆਏ ਵਸਿਆ।
ਜਦੋਂ ਹਿਰਦੇ ਦੇ ਵਿੱਚ, ਮਨ ਦੇ ਵਿੱਚ ਪਰਮੇਸ਼ਰ ਦੀ ਯਾਦ, ਪਰਮੇਸ਼ਰ ਦਾ ਨਾਮ ਵਸ ਗਿਆ ਏ, ਫਿਰ ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਜਦੋਂ ਹਿਰਦੇ ਦੇ ਵਿੱਚ, ਮਨ ਦੇ ਵਿੱਚ ਪਰਮੇਸ਼ਰ ਦੀ ਯਾਦ, ਪਰਮੇਸ਼ਰ ਦਾ ਨਾਮ ਵਸ ਗਿਆ ਏ, ਫਿਰ ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਫਿਰ ਗੱਲ ਬਣ ਜਾਏਗੀ।
ਫਿਰ ਗੱਲ ਬਣ ਜਾਏਗੀ।
ਫਿਰ ਲੋਭ ਰੂਪੀ ਕੁੱਤਾ ਸਤਾਏਗਾ ਨਹੀਂ,
ਫਿਰ ਲੋਭ ਰੂਪੀ ਕੁੱਤਾ ਸਤਾਏਗਾ ਨਹੀਂ,
ਇਹ ਭੌਂਕੇਗਾ ਨਹੀਂ, ਇਹ ਤੈਨੂੰ ਡਿਸਟਰਬ ਨਹੀਂ ਕਰੇਗਾ, ਇਹ ਤੈਨੂੰ ਦੁਖੀ ਨਹੀਂ ਕਰੇਗਾ।
ਇਹ ਭੌਂਕੇਗਾ ਨਹੀਂ, ਇਹ ਤੈਨੂੰ ਡਿਸਟਰਬ ਨਹੀਂ ਕਰੇਗਾ, ਇਹ ਤੈਨੂੰ ਦੁਖੀ ਨਹੀਂ ਕਰੇਗਾ।
ਇਹ ਕਾਮ ਕ੍ਰੋਧ ਮੋਹ ਹੰਕਾਰ ਨੇ ਮਿਟ ਜਾਣਾ ਹੈ ਜਦੋਂ ਤੂੰ ਗੁਰੂ ਦੇ ਨਾਮ ਨੂੰ ਜਪੇਂਗਾ, ਰੱਬ ਦੇ ਪਿਆਰਿਆਂ ਦੀ ਚਰਨ ਧੂੜ ਲਏਂਗਾ, ਪਰਮੇਸ਼ਰ ਦੇ ਭਾਈ ਨਾਮ ਨੂੰ ਸਭ ਜਪੇਂਗਾ।
ਕਾਮ ਕ੍ਰੋਧ ਮੋਹ ਹੰਕਾਰ ਨੇ ਮਿਟ ਜਾਣਾ ਹੈ ਜਦੋਂ ਤੂੰ ਗੁਰੂ ਦੇ ਨਾਮ ਨੂੰ ਜਪੇਂਗਾ, ਰੱਬ ਦੇ ਪਿਆਰਿਆਂ ਦੀ ਚਰਨ ਧੂੜ ਲਏਂਗਾ, ਪਰਮੇਸ਼ਰ ਦੇ ਭਾਈ ਨਾਮ ਨੂੰ ਸਭ ਜਪੇਂਗਾ।
ਅਗਲਾ ਬਚਨ ਕਹਿੰਦੇ ਨੇ ਮੇਰੇ ਗੁਰੂ ਅਰਜਨ ਸਾਹਿਬ, ਬੜਾ ਪਿਆਰਾ ਹੈ।
ਅਗਲਾ ਬਚਨ ਕਹਿੰਦੇ ਨੇ ਮੇਰੇ ਗੁਰੂ ਅਰਜਨ ਸਾਹਿਬ ਬੜਾ ਪਿਆਰਾ ਹੈ।
ਕਹਿੰਦੇ ਜਦੋਂ ਤੇਰੇ ਅੰਦਰ ਨਿਰਮਲਤਾ ਆ ਗਈ, ਤੇਰੇ ਅੰਦਰ ਪਵਿੱਤਰਤਾ ਆ ਗਈ, ਲੋਭ ਰੂਪੀ ਕੁੱਤਾ ਖਤਮ ਹੋ ਗਿਆ, ਫਿਰ ਤੂੰ ਸੱਚ ਦੇ ਰਾਹ ਤੇ ਚੱਲੇਂਗਾ।
ਕਹਿੰਦੇ ਜਦੋਂ ਤੇਰੇ ਅੰਦਰ ਨਿਰਮਲਤਾ ਆ ਗਈ, ਤੇਰੇ ਅੰਦਰ ਪਵਿੱਤਰਤਾ ਆ ਗਈ, ਲੋਭ ਰੂਪੀ ਕੁੱਤਾ ਖਤਮ ਹੋ ਗਿਆ, ਫਿਰ ਤੂੰ ਸੱਚ ਦੇ ਰਾਹ ਤੇ ਚੱਲੇਗਾ।
ਜਦੋਂ ਕੋਈ ਬੰਦਾ ਨਸ਼ਾ ਛੱਡ ਦੇਵੇ, ਪਰਾਏ ਘਰ ਜਾਣਾ ਛੱਡ ਦੇਵੇ, ਪਰਾਈ ਨਿੰਦਿਆ ਕਰਨੀ ਛੱਡ ਦੇਵੇ, ਚੰਗੇ ਪਾਸੇ ਤੁਰ ਪਵੇ, ਫਿਰ ਆਪਾਂ ਕੀ ਕਹਿੰਦੇ ਆ ਉਹਨੂੰ ਵੀ ਚੰਗਾ ਹੋਇਆ, ਇਹ ਸੁਧਰ ਗਿਆ, ਇਹ ਸੁਧਰਨ ਵਾਲਾ ਨਹੀਂ ਸੀ।
ਜਦੋਂ ਕੋਈ ਬੰਦਾ ਨਸ਼ਾ ਛੱਡ ਦੇਵੇ, ਪਰਾਏ ਘਰ ਜਾਣਾ ਛੱਡ ਦੇਵੇ, ਪਰਾਈ ਨਿੰਦਿਆ ਕਰਨੀ ਛੱਡ ਦੇਵੇ, ਚੰਗੇ ਪਾਸੇ ਤੁਰ ਪਵੇ, ਫਿਰ ਆਪਾਂ ਕੀ ਕਹਿੰਦੇ ਆ ਉਹਨੂੰ? ਚੰਗਾ ਹੋਇਆ, ਇਹ ਸੁਧਰ ਗਿਆ, ਇਹ ਸੁਧਰਨ ਵਾਲਾ ਨਹੀਂ ਸੀ।
ਆਖੋ ਸਤਿਨਾਮ।
ਆਖੋ ਸਤਿਨਾਮ।
ਚੰਗਾ ਹੋਇਆ ਭਾਈ ਗੁਰਦੁਆਰੇ ਜਾਣ ਲੱਗ ਗਿਆ, ਚੰਗਾ ਹੋਇਆ ਸੇਵਾ ਲੱਗ ਗਿਆ ਕਰਨ, ਚੰਗਾ ਹੋਇਆ ਚੰਗਿਆਂ ਦੀ ਸੰਗਤ ਲੱਗ ਗਿਆ ਕਰਨ।
ਚੰਗਾ ਹੋਇਆ ਭਾਈ ਗੁਰਦੁਆਰੇ ਜਾਣ ਲੱਗ ਗਿਆ, ਚੰਗਾ ਹੋਇਆ ਸੇਵਾ ਲੱਗ ਗਿਆ ਕਰਨ, ਚੰਗਾ ਹੋਇਆ ਚੰਗਿਆਂ ਦੀ ਸੰਗਤ ਲੱਗ ਗਿਆ ਕਰਨ।
ਆਪਾਂ ਹੀ ਕਹਿੰਦੇ ਆ ਨਾ ਵੀ ਜਦੋਂ ਸਾਡੇ ਅੰਦਰੋਂ ਲੋਭ ਰੂਪੀ ਕੁੱਤਾ ਮਰ ਗਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡਾ ਖਤਮ ਹੋ ਗਿਆ, ਫਿਰ ਕੀ ਹੋਏਗਾ?
ਆਪਾਂ ਹੀ ਕਹਿੰਦੇ ਆ ਨਾ ਵੀ ਜਦੋਂ ਸਾਡੇ ਅੰਦਰੋਂ ਲੋਭ ਰੂਪੀ ਕੁੱਤਾ ਮਰ ਗਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡਾ ਖਤਮ ਹੋ ਗਿਆ, ਫਿਰ ਕੀ ਹੋਏਗਾ?
ਸੱਚੈ ਮਾਰਗ ਚਲਦਿਆਂ ਉਸਤਤ ਕਰੇ।
ਸੱਚੈ ਮਾਰਗ ਚਲਦਿਆਂ ਉਸਤਤ ਕਰੇ।
ਕਿਹੜਾ ਜਹਾਨ?
ਕਿਹੜਾ ਜਹਾਨ?
ਨੋ।
ਨੋ।
ਮਰੀਆਂ ਜ਼ਮੀਰਾਂ ਵਾਲੇ ਨੇ ਜਿਹੜੇ, ਉਹ ਤੁਹਾਡੀ ਨਿੰਦਿਆ ਕਰਨਗੇ।
ਮਰੀਆਂ ਜ਼ਮੀਰਾਂ ਵਾਲੇ ਨੇ ਜਿਹੜੇ, ਉਹ ਤੁਹਾਡੀ ਨਿੰਦਿਆ ਕਰਨਗੇ।
ਮਰੀਆਂ ਜ਼ਮੀਰਾਂ ਵਾਲੇ ਤੁਹਾਡੀ ਨਿੰਦਿਆ ਹੀ ਕਰਨਗੇ, ਤੁਹਾਨੂੰ ਚੰਗਾ ਨਹੀਂ ਕਹਿਣਗੇ, ਤੁਹਾਡੀਆਂ ਲੱਤਾਂ ਖਿੱਚਣਗੇ।
ਮਰੀਆਂ ਜ਼ਮੀਰਾਂ ਵਾਲੇ ਤੁਹਾਡੀ ਨਿੰਦਿਆ ਹੀ ਕਰਨਗੇ, ਤੁਹਾਨੂੰ ਚੰਗਾ ਨਹੀਂ ਕਹਿਣਗੇ, ਤੁਹਾਡੀਆਂ ਲੱਤਾਂ ਖਿੱਚਣਗੇ।
ਜੇ ਤੁਸੀਂ ਗੁਰਦੁਆਰੇ ਜਾਣ ਲੱਗੇ, ਚੰਗੇ ਕੰਮ ਲੱਗੇ ਕਰਨ, ਖੰਡੇ ਬਾਟੇ ਦੀ ਪੌਲ ਲੈ ਲਈ, ਫਿਰ ਪਤਾ ਕੀ ਕਹਿਣਗੇ?
ਜੇ ਤੁਸੀਂ ਗੁਰਦੁਆਰੇ ਜਾਣ ਲੱਗੇ, ਚੰਗੇ ਕੰਮ ਲੱਗੇ ਕਰਨ, ਖੰਡੇ ਬਾਟੇ ਦੀ ਪੌਲ ਲੈ ਲਈ, ਫਿਰ ਪਤਾ ਕੀ ਕਹਿਣਗੇ?
ਲੈ ਆ ਵੀ ਗੁਰਦੁਆਰੇ ਜਾਣ ਲੱਗ ਗਿਆ,
ਲੈ ਆ ਵੀ ਗੁਰਦੁਆਰੇ ਜਾਣ ਲੱਗ ਗਏ।
ਲੈ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਲੈ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਉਹ ਭਲਿਆ ਲੋਕਾ, ਇਹ ਤੇ 900 ਚੂਹਾ ਖਾ ਕੇ ਬਦਲ ਗਿਆ, ਰੱਜ ਗਿਆ, ਤੂੰ ਹਜੇ ਹਜ਼ਾਰਾਂ 'ਚ ਹੀ ਤੁਰਿਆ ਫਿਰਦਾ ਏ।
ਉਹ ਭਲਿਆ ਲੋਕਾ, ਇਹ ਤੇ 900 ਚੂਹਾ ਖਾ ਕੇ ਬਦਲ ਗਿਆ, ਰੱਜ ਗਿਆ, ਤੂੰ ਹਜੇ ਹਜ਼ਾਰਾਂ 'ਚ ਹੀ ਤੁਰਿਆ ਫਿਰਦਾ ਏ।
ਆਖੋ ਸਤਿਨਾਮ।
ਆਖੋ ਸਤਿਨਾਮ।
ਤੂੰ ਕਦੋਂ ਰੱਜੇਗਾ ਬਾਈ?
ਤੂੰ ਕਦੋਂ ਰੱਜੇਗਾ ਬਾਈ?
ਲੋਕੀ ਤਾਨੇ ਮਾਰਨਗੇ, ਤੁਹਾਡੀਆਂ ਲੱਤਾਂ ਖਿੱਚਣਗੇ, ਤੁਹਾਨੂੰ ਬੁਰਾ ਭਲਾ ਕਹਿਣਗੇ, ਬੜਾ ਕੁਝ ਲੋਕਾਂ ਨੇ ਤੁਹਾਨੂੰ ਕਹਿਣਾ ਹੈ।
ਲੋਕੀ ਤਾਨੇ ਮਾਰਨਗੇ, ਤੁਹਾਡੀਆਂ ਲੱਤਾਂ ਖਿੱਚਣਗੇ, ਤੁਹਾਨੂੰ ਬੁਰਾ ਭਲਾ ਕਹਿਣਗੇ, ਬੜਾ ਕੁਝ ਲੋਕਾਂ ਨੇ ਤੁਹਾਨੂੰ ਕਹਿਣਾ ਹੈ।
ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਜਿਹੜੇ ਜਾਗੇ ਹੋਏ ਨੇ ਅੰਦਰੋਂ, ਕਿਉਂਕਿ ਜਾਗਿਆ ਹੋਇਆ ਬੰਦਾ ਹੀ ਆਪਣੇ ਘਰ ਨੂੰ ਬਚਾ ਸਕਦਾ ਹੈ, ਤੇ ਜਿਹੜਾ ਮੇਰੇ ਵਰਗਾ ਸੁੱਤਿਆ ਹੋਇਆ ਹੈ ਉਹ ਆਪਣੇ ਘਰ ਨੂੰ ਲੁਟਾ ਸਕਦਾ ਹੈ।
ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਜਿਹੜੇ ਜਾਗੇ ਹੋਏ ਨੇ ਅੰਦਰੋਂ, ਕਿਉਂਕਿ ਜਾਗਿਆ ਹੋਇਆ ਬੰਦਾ ਹੀ ਆਪਣੇ ਘਰ ਨੂੰ ਬਚਾ ਸਕਦਾ ਹੈ, ਤੇ ਜਿਹੜਾ ਮੇਰੇ ਵਰਗਾ ਸੁੱਤਿਆ ਹੋਇਆ ਹੈ ਉਹ ਆਪਣੇ ਘਰ ਨੂੰ ਲੁਟਾ ਸਕਦਾ ਹੈ, ਉਹਦਾ ਘਰ ਲੁੱਟਿਆ ਜਾਏਗਾ, ਉਹਦਾ ਘਰ ਬਰਬਾਦ ਹੋ ਜਾਏਗਾ।
ਉਹਦਾ ਘਰ ਲੁੱਟਿਆ ਜਾਏਗਾ, ਉਹਦਾ ਘਰ ਬਰਬਾਦ ਹੋ ਜਾਏਗਾ। ਸੱਚ ਜਾਣਿਓ, ਅਸੀਂ ਕਾਮ ਕ੍ਰੋਧ ਮੋਹ ਹੰਕਾਰ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਹਾਂ।
ਸੱਚ ਜਾਣਿਓ, ਅਸੀਂ ਕਾਮ ਕ੍ਰੋਧ ਮੋਹ ਹੰਕਾਰ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਹਾਂ।
ਸਾਡਾ ਘਰ ਹੈ ਜਿਹੜਾ ਆ ਹਿਰਦਾ ਰੂਪੀ ਘਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਚੋਰ ਚੁਰਾ ਰਹੇ ਨੇ, ਲੁੱਟ ਰਹੇ ਨੇ।
ਸਾਡਾ ਘਰ ਹੈ ਜਿਹੜਾ ਆ ਹਿਰਦਾ ਰੂਪੀ ਘਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਚੋਰ ਚੁਰਾ ਰਹੇ ਨੇ, ਲੁੱਟ ਰਹੇ।
ਇਸ ਦੇਹੀ ਅੰਦਰ ਪੰਚ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਦੇਹੀ ਅੰਦਰ ਪੰਜ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਥੋੜ੍ਹਾ ਜਿਹਾ ਦਾਨ ਕਰਿਆ, ਵਾਹ ਮੈਂ ਦਾਨ ਕੀਤਾ।
ਥੋੜਾ ਜਿਹਾ ਦਾਨ ਕਰਿਆ, ਵਾਹ ਮੈਂ ਦਾਨ ਕੀਤਾ।
ਮੇਰੇ ਵਰਗਾ ਦੂਰੋਂ ਹੀ 10 ਦਾ ਨੋਟ ਚੌੜਾ ਕਰਕੇ ਲੈ ਕੇ ਆਉਂਦਾ ਹੈ ਕਿ ਬਾਕੀ ਦਾ ਰੁਪਈਆ ਤੇ ਲੀਟ ਟਿਕਣ ਵਾਲੇ ਨੇ, ਮੈਂ 10 ਦਾ ਨੋਟ ਟੇਕਣ ਲੱਗਿਆ।
ਮੇਰੇ ਵਰਗਾ ਦੂਰੋਂ ਹੀ 10 ਦਾ ਨੋਟ ਚੌੜਾ ਕਰਕੇ ਲੈ ਕੇ ਆਉਂਦਾ ਹੈ ਕਿ ਬਾਕੀ ਦਾ ਰੁਪਈਆ ਤੇ ਲੀਟ ਟਿਕਣ ਵਾਲੇ ਨੇ, ਮੈਂ 10 ਦਾ ਨੋਟ ਟੇਕਣ ਲੱਗਿਆ।
ਮੇਰੇ ਵਰਗਾ ਦਾਨੀ ਕਿਹੜਾ ਹੋ ਸਕਦਾ ਬਾਈ?
ਮੇਰੇ ਵਰਗਾ ਦਾਨੀ ਕਿਹੜਾ ਹੋ ਸਕਦਾ ਬਾਈ?
ਮੇਰਾ ਨਾਂ ਪਹਿਲਾਂ ਲਿਸਟ ਦੇ ਵਿੱਚ ਆਉਣਾ ਚਾਹੀਦਾ।
ਮੇਰਾ ਨਾਂ ਪਹਿਲਾਂ ਲਿਸਟ ਦੇ ਵਿੱਚ ਆਉਣਾ ਚਾਹੀਦਾ।
ਕਈ ਗੱਲਾਂ ਮੈਂ ਜ਼ਿਕਰ ਕਰਦਾ ਹੁੰਦਾ, ਅਸੀਂ ਅਰਦਾਸ ਸੁਣੀਏ ਨਾ ਸੁਣੀਏ,
ਕਈ ਗੱਲਾਂ ਮੈਂ ਜ਼ਿਕਰ ਕਰਦਾ ਹੁੰਦਾ, ਅਸੀਂ ਅਰਦਾਸ ਸੁਣੀਏ ਨਾ ਸੁਣੀਏ,
ਅਸੀਂ ਪੂਰੀ ਅਰਦਾਸ ਨਹੀਂ ਸੁਣਦੇ, ਪਰ ਜਦੋਂ ਅਸੀਂ ਨਾਮ ਲਿਸਟ ਦੇ ਵਿੱਚ ਬੋਲਦੇ ਹਾਂ ਉਦੋਂ ਬੜਾ ਹੀ ਧਿਆਨ ਦੇ ਨਾਲ ਸੁਣਦੇ ਹਾਂ ਵੀ ਮੇਰਾ ਨਾਂ ਲੈ ਲਿਆ, ਕਿਤੇ ਰਹਿ ਤੇ ਨਹੀਂ ਗਿਆ।
ਅਸੀਂ ਪੂਰੀ ਅਰਦਾਸ ਨਹੀਂ ਸੁਣਦੇ, ਪਰ ਜਦੋਂ ਅਸੀਂ ਨਾਮ ਲਿਸਟ ਦੇ ਵਿੱਚ ਬੋਲਦੇ ਹਾਂ ਉਦੋਂ ਬੜਾ ਹੀ ਧਿਆਨ ਦੇ ਨਾਲ ਸੁਣਦੇ ਹਾਂ ਵੀ ਮੇਰਾ ਨਾਂ ਲੈ ਲਿਆ, ਕਿਤੇ ਰਹਿ ਤੇ ਨਹੀਂ ਗਿਆ।
ਕਿਉਂਕਿ ਅਸੀਂ ਆਪਣੇ ਕੀਤੇ ਹੋਏ ਦੇ ਵਿੱਚ ਉਲਝੇ ਹੋਏ ਹਾਂ, ਆਪਣੇ ਦਾਨ ਦੇ ਵਿੱਚ ਹੀ ਅਸੀਂ ਟਿਕੇ ਹੋਏ ਹਾਂ।
ਕਿਉਂਕਿ ਅਸੀਂ ਆਪਣੇ ਕੀਤੇ ਹੋਏ ਦੇ ਵਿੱਚ ਉਲਝੇ ਹੋਏ ਹਾਂ, ਆਪਣੇ ਦਾਨ ਦੇ ਵਿੱਚ ਹੀ ਅਸੀਂ ਟਿਕੇ ਹੋਏ ਹਾਂ।
ਜਿੱਦੇ ਸਾਡਾ ਇਸ ਲਿਸਟ ਦੇ ਵਿੱਚੋਂ ਨਾਂ ਨਿਕਲ ਗਿਆ, ਮੈਂ ਵਾਲੀ ਚੋਂ, ਸਾਡੇ ਅੰਦਰੋਂ ਮੈਂ ਖਤਮ ਹੋ ਗਈ, ਉਹਦੇ ਮੈਂ ਨਹੀਂ ਰਹੇਗੀ।
ਜਿੱਦੇ ਸਾਡਾ ਇਸ ਲਿਸਟ ਦੇ ਵਿੱਚੋਂ ਨਾਂ ਨਿਕਲ ਗਿਆ ਮੈਂ ਵਾਲੀ ਚੋਂ, ਸਾਡੇ ਅੰਦਰੋਂ ਮੈਂ ਖਤਮ ਹੋ ਗਈ, ਉਹਦੇ ਮੈਂ ਨਹੀਂ ਰਹੇਗੀ।
ਉਹਦੇ ਕੀ ਹੋਏਗਾ?
ਉਹਦੇ ਕੀ ਹੋਏਗਾ?
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੋਊ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੋਊ।
ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਤ ਤੂੰ।
ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਤ ਤੂੰ।
ਫਿਰ ਉਹਦੇ ਆਵਾਜ਼ ਨਿਕਲੇਗੀ ਤੇਰੇ ਅੰਦਰੋਂ, ਉਹਦੇ ਤੇਰੀ ਅਵਸਥਾ ਬਣੇਗੀ, ਤੂੰ ਇਸ ਸਟੇਜ ਤੇ, ਇਸ ਲੈਵਲ ਤੇ ਪਹੁੰਚ ਜਾਏਗਾ।
ਫਿਰ ਉਹਦੇ ਆਵਾਜ਼ ਨਿਕਲੇਗੀ ਤੇਰੇ ਅੰਦਰੋਂ, ਉਹਦੇ ਤੇਰੀ ਅਵਸਥਾ ਬਣੇਗੀ, ਤੂੰ ਇਸ ਸਟੇਜ ਤੇ, ਇਸ ਲੈਵਲ ਤੇ ਪਹੁੰਚ ਜਾਏਗਾ।
ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।
ਉਹਦੇ ਤੂੰ ਕਹਿ ਕੇ ਦਿਖਾਈ ਵੀ ਇਹ ਮੇਰਾ ਹੈ।
ਉਹਦੇ ਤੂੰ ਕਹਿ ਕੇ ਦਿਖਾਈ ਵੀ ਇਹ ਮੇਰਾ ਹੈ।
ਉਹਦੇ ਤੇ ਤੂੰ ਇਹ ਕਹੇਂਗਾ, ਪਰਾਈ ਅਮਾਨ ਕਿਉ ਰੱਖੀ ਹੈ, ਦਿੱਤੀ ਹੂੰ ਸੁਖ ਹੋਏ।
ਉਹਦੇ ਤੇ ਤੂੰ ਇਹ ਕਹੇਂਗਾ, ਪਰਾਈ ਅਮਾਨ ਕਿਉ ਰੱਖੀਐ, ਦਿੱਤੀ ਹੂੰ ਸੁਖ ਹੋਏ।
ਆਖੋ ਸਤਨਾਮ।
ਆਖੋ ਸਤਨਾਮ।
ਪਰਾਈ ਅਮਾਨ ਕੋਈ ਮੇਰੇ ਵਰਗਾ ਧੇਲਾ ਦੇ ਗਿਆ ਤੁਹਾਨੂੰ ਵੀ ਆ ਸਾਂਭ ਕੇ ਰੱਖੀ, ਉਹ ਫਿਕਰ ਲੱਗਿਆ ਰਹਿੰਦਾ ਵੀ ਆਹ ਲੈ ਜੇ ਚੰਗੀ ਗੱਲ ਹੈ, ਜੇ ਗਵਾਚ ਗਿਆ ਤੇ ਮੈਨੂੰ ਦੁੱਗਣੇ ਭਰਨੇ ਪੈਣਗੇ।
ਪਰਾਈ ਅਮਾਨ ਕੋਈ ਮੇਰੇ ਵਰਗਾ ਧੇਲਾ ਦੇ ਗਿਆ ਤੁਹਾਨੂੰ ਵੀ ਆ ਸਾਂਭ ਕੇ ਰੱਖੀ, ਉਹ ਫਿਕਰ ਲੱਗਿਆ ਰਹਿੰਦਾ ਵੀ ਆਹ ਲੈ ਜੇ ਚੰਗੀ ਗੱਲ ਹੈ, ਜੇ ਗਵਾਚ ਗਿਆ ਤੇ ਮੈਨੂੰ ਦੁੱਗਣੇ ਭਰਨੇ ਪੈਣੇ।
ਇਹ ਜੋ ਸਾਡੇ ਕੋਲੇ ਹੈ ਪਰਮੇਸ਼ਰ ਦਾ ਦਿੱਤਾ ਹੋਇਆ, ਇਹ ਪਰਾਈ ਅਮਾਨਤ ਹੈ, ਸਾਡਾ ਕੁਛ ਨਹੀਂ ਇਹਦੇ ਵਿੱਚ।
ਇਹ ਜੋ ਸਾਡੇ ਕੋਲੇ ਹੈ ਪਰਮੇਸ਼ਰ ਦਾ ਦਿੱਤਾ ਹੋਇਆ, ਇਹ ਪਰਾਈ ਅਮਾਨਤ ਹੈ, ਸਾਡਾ ਕੁਛ ਨਹੀਂ ਹੈ ਇਹਦੇ ਵਿੱਚ।
ਸਾਡਾ ਤੇ ਸਰੀਰ ਵੀ ਆਪਦਾ ਨਹੀਂ ਹੈ,
ਸਾਡਾ ਤੇ ਸਰੀਰ ਵੀ ਆਪਦਾ ਨਹੀਂ ਹੈ,
ਸਾਡਾ ਤੇ ਤਨ ਵੀ ਆਪਦਾ ਨਹੀਂ ਹੈ, ਸਾਡੇ ਗਿਆਨ ਇੰਦਰੀ ਵੀ ਆਪਦੇ ਨਹੀਂ ਹਨ, ਇਹ ਵੀ ਰੱਬ ਦੇ ਦਿੱਤੇ ਹੋਏ ਨੇ।
ਸਾਡਾ ਤੇ ਤਨ ਵੀ ਆਪਦਾ ਨਹੀਂ ਹੈ, ਸਾਡੇ ਗਿਆਨ ਇੰਦਰ ਵੀ ਆਪਦੇ ਨਹੀਂ ਹਨ, ਇਹ ਵੀ ਰੱਬ ਦੇ ਦਿੱਤੇ ਹੋਏ ਨੇ।
ਪੁੱਤ ਧੀ ਆਦਿਕ ਹੋਰ ਸਭ ਕੁਛ ਇਹ ਰੱਬ ਦਾ ਦਿੱਤਾ ਹੋਇਆ।
ਪੁੱਤ ਧੀ ਆਦਿਕ ਹੋਰ ਸਭ ਕੁਛ ਇਹ ਰੱਬ ਦਾ ਦਿੱਤਾ ਹੋਇਆ।
ਰਹੋ ਵਿਚਾਰ, ਜਿਹੜੇ ਮਰੀਆਂ ਜ਼ਮੀਰਾਂ ਵਾਲੇ ਨੇ ਉਹ ਤੁਹਾਡੀ ਨਿੰਦਿਆ ਹੀ ਕਰਨਗੇ, ਔਰ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਜਿਹੜੇ ਜਾਗ ਪਏ,
ਰਹੋ ਵਿਚਾਰ, ਜਿਹੜੇ ਮਰੀਆਂ ਜ਼ਮੀਰਾਂ ਵਾਲੇ ਨੇ ਉਹ ਤੁਹਾਡੀ ਨਿੰਦਿਆ ਹੀ ਕਰਨਗੇ, ਔਰ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਜਿਹੜੇ ਜਾਗ ਪਏ,
ਜਿਹੜੇ ਇਸ ਨੀਂਦ ਦੇ ਵਿੱਚੋਂ ਨਿਕਲ ਗਏ, ਉੱਠ ਗਏ, ਫਿਰ ਉਹ ਕਹਿਣਗੇ ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਉਸਤਤ ਕਰਨਗੇ ਤੁਹਾਡੀ।
ਜਿਹੜੇ ਇਸ ਨੀਂਦ ਦੇ ਵਿੱਚੋਂ ਨਿਕਲ ਗਏ, ਉੱਠ ਗਏ, ਉਹ ਕਹਿਣਗੇ ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਉਸਤਤ ਕਰਨਗੇ ਤੁਹਾਡੀ।
ਫਿਰ ਹੋਏਗਾ ਕਿ 8 60,
ਫਿਰ ਹੋਏਗਾ ਕਿ 8 60,
8 ਤੇ 60 68 ਹੋ ਗਏ।
8 ਤੇ 60 68 ਹੋ ਗਏ।
ਇਹ 68 ਜਿਹੜੇ ਤੀਰਥ ਨੇ, ਸਗਲ ਪੁੰਨ ਜੀ ਦਇਆ ਪਰਵਾਨ।
ਇਹ 68 ਜਿਹੜੇ ਤੀਰਥ ਨੇ, ਸਗਲ ਪੁੰਨ ਜੀ ਦਇਆ ਪਰਵਾਨ।
ਇਹ ਵੀ ਤੇਰੇ ਕੀਤੇ ਹੋਏ ਤਾਂ ਪ੍ਰਵਾਨ ਨੇ ਜੇ ਤੇਰੇ ਅੰਦਰ ਦਇਆ ਹੈ।
ਇਹ ਵੀ ਤੇਰੇ ਕੀਤੇ ਹੋਏ ਤਾਂ ਪ੍ਰਵਾਨ ਨੇ ਜੇ ਤੇਰੇ ਅੰਦਰ ਦਇਆ ਹੈ।
ਧੌਲ ਧਰਮ ਦਇਆ ਕਾ ਪੂਤ, ਜੇ ਤੇਰੇ ਅੰਦਰ ਦਇਆ ਹੈ।
ਧੌਲ ਧਰਮ ਦਇਆ ਕਾ ਪੂਤ। ਜੇ ਤੇਰੇ ਅੰਦਰ ਦਇਆ ਹੈ, ਜੇ ਤੇਰੇ ਅੰਦਰ ਦਇਆ ਨਹੀਂ, ਤੂੰ ਧਰਮ ਨੂੰ ਨਹੀਂ ਕਮਾ ਸਕਦਾ।
ਜੇ ਤੇਰੇ ਅੰਦਰ ਦਇਆ ਨਹੀਂ, ਤੂੰ ਧਰਮ ਨੂੰ ਨਹੀਂ ਕਮਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਭਾਈ ਧਰਮ ਸਿੰਘ ਨੂੰ ਤੇ ਭਾਈ ਦਇਆ ਸਿੰਘ ਨੂੰ ਅੱਗੇ ਲਾਇਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਭਾਈ ਧਰਮ ਸਿੰਘ ਨੂੰ ਤੇ ਭਾਈ ਦਇਆ ਸਿੰਘ ਨੂੰ ਅੱਗੇ ਲਾਇਆ।
ਭਾਈ ਧਰਮ ਸਿੰਘ, ਦਇਆ ਸਿੰਘ ਵਰਗੇ ਅੱਗੇ ਰਹੇ, ਕਿਉਂਕਿ ਦਇਆ ਵੀ ਜ਼ਰੂਰੀ ਹੈ।
ਭਾਈ ਧਰਮ ਸਿੰਘ, ਦਇਆ ਸਿੰਘ ਵਰਗੇ ਅੱਗੇ ਰਹੇ, ਕਿਉਂਕਿ ਦਇਆ ਵੀ ਜ਼ਰੂਰੀ ਹੈ।
ਜੇ ਦਇਆ ਹੋਏਗੀ ਤੁਸੀਂ ਧਰਮ ਨੂੰ ਕਮਾ ਸਕੋਗੇ।
ਜੇ ਦਇਆ ਹੋਏਗੀ ਤਾਂ ਧਰਮ ਨੂੰ ਕਮਾ ਸਕੋਗੇ।
ਜੇ ਤੁਹਾਡੇ ਅੰਦਰ ਦਇਆ ਨਹੀਂ, ਤਰਸ ਨਹੀਂ ਕਿਸੇ ਪ੍ਰਤੀ, ਤਾਂ ਤੁਸੀਂ ਧਰਮ ਨੂੰ ਨਹੀਂ ਕਮਾ ਸਕਦੇ, ਧਰਮ ਨੂੰ ਨਹੀਂ ਸਮਝ ਸਕਦੇ।
ਜੇ ਤੁਹਾਡੇ ਅੰਦਰ ਦਇਆ ਨਹੀਂ, ਤਰਸ ਨਹੀਂ ਕਿਸੇ ਪ੍ਰਤੀ, ਤਾਂ ਤੁਸੀਂ ਧਰਮ ਨੂੰ ਨਹੀਂ ਕਮਾ ਸਕਦੇ, ਧਰਮ ਨੂੰ ਨਹੀਂ ਸਮਝ ਸਕਦੇ।
ਦਇਆ ਹੋਣੀ ਜ਼ਰੂਰੀ ਹੈ।
ਦਇਆ ਹੋਣੀ ਜ਼ਰੂਰੀ ਹੈ।
ਜੀ ਦਇਆ ਪ੍ਰਵਾਨ, ਫਿਰ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ।
ਜੀ ਦਇਆ ਪ੍ਰਵਾਨ, ਫਿਰ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ।
ਮੇਰੇ ਸਾਹਿਬ ਜੀ ਕਹਿੰਦੇ, ਜਿਸਨੋ ਦਇਆ ਜਿਸਨੋ ਦੇਵੈ ਦਇਆ ਕਰ।
ਮੇਰੇ ਸਾਹਿਬ ਜੀ ਕਹਿੰਦੇ, ਜਿਸਨੋ ਦਇਆ ਜਿਸਨੋ ਦੇਵੈ ਦਇਆ ਕਰ।
ਇੱਧਰ ਵੀ ਦਇਆ ਕਰਨ ਵਾਲਾ ਨਾ, ਇਹ ਵੀ ਦਇਆ ਕਰੇ ਸਾਡੇ ਤੇ ਫੇਰ ਹੀ ਫਾਇਦਾ ਹੈ।
ਇੱਧਰ ਵੀ ਦਇਆ ਕਰਨ ਵਾਲਾ ਨਾ, ਇਹ ਵੀ ਦਇਆ ਕਰੇ ਸਾਡੇ ਤੇ ਫੇਰ ਹੀ ਫਾਇਦਾ ਹੈ।
ਜਿਸਨੋ ਦੇਵੈ ਦਇਆ ਕਰ, ਜੀ ਤੇ ਤਰਸ ਖਾ ਕੇ, ਜੀ ਤੇ ਦਇਆ ਮਿਹਰਬਾਨ ਹੋ ਕੇ ਮੇਰਾ ਵਾਹਿਗੁਰੂ ਕਿਰਪਾ ਕਰ ਦੇਵੇ, ਫਿਰ ਕੀ ਹੋਏਗਾ?
ਜਿਸਨੋ ਦੇਵੈ ਦਇਆ ਕਰ, ਜੀ ਤੇ ਤਰਸ ਖਾ ਕੇ, ਜੀ ਤੇ ਦਇਆ ਮਿਹਰਬਾਨ ਹੋ ਕੇ ਮੇਰਾ ਵਾਹਿਗੁਰੂ ਕਿਰਪਾ ਕਰ ਦੇਵੇ, ਫਿਰ ਕੀ ਹੋਏਗਾ?
ਸੋਈ ਪੁਰਖ ਸੁਜਾਨ,
ਸੋਈ ਪੁਰਖ ਸੁਜਾਨ,
ਉਹ ਗੁਰੂ ਦਰ ਤੇ ਪ੍ਰਵਾਨ ਹੋ ਜਾਏਗਾ।
ਉਹ ਗੁਰੂ ਦਰ ਤੇ ਪ੍ਰਵਾਨ ਹੋ ਜਾਏਗਾ।
ਉਹਦਾ ਗੁਰੂ ਦੇ ਦਰ ਤੇ ਆਉਣਾ, ਗੁਰੂ ਦੀ ਸੰਗਤ ਕਰਨੀ, ਬਾਣੀ ਪੜ੍ਹਨੀ, ਨਿਤਨੇਮ ਕਰਨਾ, ਦਾਨ ਪੁੰਨ ਕਰਨਾ, ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਏਗਾ ਪਿਆਰਿਓ।
ਉਹਦਾ ਗੁਰੂ ਦੇ ਦਰ ਤੇ ਆਉਣਾ, ਗੁਰੂ ਦੀ ਸੰਗਤ ਕਰਨੀ, ਬਾਣੀ ਪੜ੍ਹਨੀ, ਨਿਤਨੇਮ ਕਰਨਾ, ਦਾਨ ਪੁੰਨ ਕਰਨਾ, ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਏਗਾ ਪਿਆਰੇ।
ਗੁਰੂ ਕਿਰਪਾ ਕਰ ਦੇਵੇ।
ਗੁਰੂ ਕਿਰਪਾ ਕਰਦੇ।
ਅੱਗੇ ਕਹਿੰਦੇ ਨੇ, ਜਿੰਨਾ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਨੂੰ ਭਾਈ ਆਪਣਾ ਮਾਲਕ, ਆਪਣਾ ਖਸ਼ਮ, ਆਪਣਾ ਪਿਆਰਾ ਮਿਲ ਗਿਆ ਹੈ, ਨਾਨਕ ਤਿਨ ਕੁਰਬਾਨ, ਮੈਂ ਉਹਨਾਂ ਤੋਂ ਬਲਿਹਾਰੇ ਜਾਨਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ।
ਅੱਗੇ ਕਹਿੰਦੇ ਨੇ, ਜਿੰਨਾ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਨੂੰ ਭਾਈ ਆਪਣਾ ਮਾਲਕ, ਆਪਣਾ ਖਸ਼ਮ, ਆਪਣਾ ਪਿਆਰਾ ਮਿਲ ਗਿਆ ਹੈ, ਨਾਨਕ ਤਿਨ ਕੁਰਬਾਨ, ਮੈਂ ਉਹਨਾਂ ਤੋਂ ਬਲਿਹਾਰੇ ਜਾਨਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ।
ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਮੈਂ ਕੁਰਬਾਨ ਜਾਨਾ ਉਹਨਾਂ ਤੋਂ।
ਮੈਂ ਕੁਰਬਾਨ ਜਾਨਾ।
ਮੇਰੇ ਸਾਹਿਬ ਜੀ ਕਹਿੰਦੇ, ਮਾਘ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਦਾਨ ਕੀਤਾ ਹੋਇਆ, ਉਹਨਾਂ ਦਾ ਪੁੰਨ ਕੀਤਾ ਹੋਇਆ ਗੁਰੂ ਦੇ ਦਰ ਤੇ ਤਾਂ ਸਫਲ ਹੈ ਜੇ ਉਹ ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ ਨੇ, ਜੇ ਉਹਨਾਂ ਨੇ ਕਾਮ ਕ੍ਰੋਧ ਮੋਹ ਹੰਕਾਰ ਨੂੰ ਮਾਰ ਕੇ ਦਾਨ ਕੀਤਾ ਹੈ।
ਮੇਰੇ ਸਾਹਿਬ ਜੀ ਕਹਿੰਦੇ, ਮਾਘ ਦੇ ਮਹੀਨੇ ਦੇ ਵਿੱਚ ਉਹਨਾਂ ਦਾ ਦਾਨ ਕੀਤਾ ਹੋਇਆ, ਉਹਨਾਂ ਦਾ ਪੁੰਨ ਕੀਤਾ ਹੋਇਆ ਗੁਰੂ ਦੇ ਦਰ ਤੇ ਤਾਂ ਸਫਲ ਹੈ ਜੇ ਉਹ ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ, ਜੇ ਉਹਨਾਂ ਨੇ ਕਾਮ ਕ੍ਰੋਧ ਮੋਹ ਹੰਕਾਰ ਨੂੰ ਮਾਰ ਕੇ ਦਾਨ ਕੀਤਾ।
ਮਾਘ ਸੁੱਚੇ ਸੇਈ ਕਾਂਢੀਐ,
ਮਾਘ ਸੁੱਚੇ ਸੇਈ ਕਾਂਢੀਐ,
ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ ਨੇ ਆਪਣੇ ਗੁਰੂ ਦੀ ਮਿਹਰਬਾਨਗੀ ਲੈ ਲਈ, ਭਾਵ ਆਪਣੇ ਗੁਰੂ ਨੂੰ ਖੁਸ਼ ਕਰ ਲਿਆ।
ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ ਨੇ ਆਪਣੇ ਗੁਰੂ ਦੀ ਮਿਹਰਬਾਨਗੀ ਲੈ ਲਈ, ਭਾਵ ਆਪਣੇ ਗੁਰੂ ਨੂੰ ਖੁਸ਼ ਕਰ ਲਿਆ।
ਗੁਰੂ ਖੁਸ਼ ਕਿਵੇਂ ਹੋਏਗਾ ਬਾਈ?
ਖੁਸ਼ ਕਿਵੇਂ ਹੋਏਗਾ ਬਾਈ?
ਰੁਮਾਲੇ ਚੜਾਉਣ ਦੇ ਨਾਲ, ਦੇਗਾਂ ਕਰਾਉਣ ਦੇ ਨਾਲ ਜਾਂ ਕੋਈ ਬਾਹਰੋਂ ਪੂਜਣ ਦੇ ਨਾਲ ਨਹੀਂ ਹੋਏਗਾ, ਕਿਉਂਕਿ ਗੁਰੂ ਖੁਸ਼ ਹੋਏਗਾ ਜਦੋਂ ਅਸੀਂ ਗੁਰੂ ਦੀ ਗੱਲ ਨੂੰ ਮੰਨਾਂਗੇ।
ਰੁਮਾਲੇ ਚੜਾਉਣ ਦੇ ਨਾਲ, ਦੇਗਾਂ ਕਰਾਉਣ ਦੇ ਨਾਲ ਜਾਂ ਕੋਈ ਬਾਹਰੋਂ ਪੂਜਣ ਦੇ ਨਾਲ ਨਹੀਂ ਹੋਏਗਾ, ਕਿਉਂਕਿ ਗੁਰੂ ਖੁਸ਼ ਹੋਏਗਾ ਜਦੋਂ ਅਸੀਂ ਗੁਰੂ ਦੀ ਗੱਲ ਨੂੰ ਮੰਨਾਂਗੇ।
ਅਸੀਂ ਬਾਬੇ ਨਾਨਕ ਨੂੰ ਸਾਰੇ ਮੰਨਦੇ ਹਾਂ, ਪਰ ਬਾਬੇ ਨਾਨਕ ਦੀ ਗੱਲ ਨਹੀਂ ਮੰਨਦੇ।
ਅਸੀਂ ਬਾਬੇ ਨਾਨਕ ਨੂੰ ਸਾਰੇ ਮੰਨਦੇ ਹਾਂ, ਪਰ ਬਾਬੇ ਨਾਨਕ ਦੀ ਗੱਲ ਨਹੀਂ ਮੰਨਦੇ।
ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਰੇ ਹੀ ਪੂਜਦੇ ਹਾਂ, ਸਾਰੇ ਹੀ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ ਮੰਨਦੇ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਹੀ ਪੂਜਦੇ ਹਾਂ, ਸਾਰੇ ਹੀ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ ਮੰਨਦੇ।